ਤਾਂ ਇਹ ਉਹੀ ਬਲਵਿੰਦਰ ਸਿੰਘ ਹੈ, ਜ਼ਰਾ ਤੁਸੀਂ ਗੌਰ ਨਾਲ ਵੇਖਿਓ ਬਾਈ ਜੀ ਬਲਵਿੰਦਰ ਸਿੰਘ ਨੂੰ, ਜਿਹੜੇ ਕੁਝ ਸਮਾਂ ਪਹਿਲਾਂ ਸਿਰ ਤੇ ਕੇਸ ਨਹੀਂ ਸੀ ਜਿਨ੍ਹਾਂ ਦੇ, ਔਰ ਸਾਊਦੀ ਅਰਬ ਦੀ ਜੇਲ੍ਹ ਦੇ ਵਿੱਚ ਕੈਦ ਸੀ, ਸਿਰ ਕਲਮ ਕਰਨ ਦੀ ਸਜ਼ਾ ਸੀ। ਤੁਸੀਂ ਪ੍ਰਚਾਰ ਕਰ ਰਹੇ ਹੋ ਜੀ ਭਾਈ ਸਰਬਜੀਤ ਸਿੰਘ ਦੇ ਹੱਕ?
ਭਾਈ ਸਰਬਜੀਤ ਖਾਲਸਾ ਜੀ ਦਾ ਪ੍ਰਚਾਰ ਕਰ ਰਹੇ ਹਾਂ ਜੀ। ਇੰਦਰਾ ਗਾਂਧੀ ਦਾ ਸੋਧਾ ਲਾਇਆ ਜਦੋਂ ਸਾਡੀ ਪੱਗ ਉਤਰਨ ਵਾਲੀ ਸੀਗੀ ਜੀ। ਜੇ ਇੰਦਰਾ ਗਾਂਧੀ ਜਿਉਂਦੀ ਹੁੰਦੀ, ਸਾਡੇ ਸਿਰ ਦੇ ਉੱਤੇ ਆ ਪੱਗ ਨਾ ਹੁੰਦੀ ਜੀ। 40 ਸਾਲਾਂ ਬਾਅਦ ਦੇਖੋ ਸਾਨੂੰ ਪਤਾ ਲੱਗਿਆ ਵੀ ਉਹਨਾਂ ਦੇ ਪੁੱਤਰ ਵੀ ਹੈਗੇ ਆ। ਤੇ ਪੋਸਟਰ ਬਣਾ ਕੇ ਲਾਉਂਦੇ ਆ, ਉਹਨਾਂ ਦੇ ਉੱਤੇ ਲਿਖਦੇ ਆ ਵੀ ਹਰਮੰਦਰ ਸਾਹਿਬ ਭੁੱਲਣਯੋਗ ਨਹੀਂ ਹੈਗਾ ਗਾ। ਕੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਭੁੱਲਣਯੋਗ ਸੀਗੇ? ਬਰਗਾੜੀ ਕਾਂਡ ਜਿਹੜਾ ਹੋਇਆ ਭੁੱਲਣਯੋਗ ਆ? ਗੁਰਦੇਵ ਸਿੰਘ ਕੌਂਕੇ ਦਾ ਕਤਲ ਹੋਇਆ ਭੁੱਲਣਯੋਗ ਆ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਭੁੱਲਣਯੋਗ ਆ? ਅਮਰੀਕ ਸਿੰਘ ਜੀ ਭੁੱਲਣਯੋਗ ਆ?
ਭਾਈ ਉਹ ਭੁੱਲਣਯੋਗ ਨਹੀਂ ਹੈ ਤਾਂ ਉਹਦਾ ਬਦਲਾ ਲੈਣ ਵਾਲੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਫਿਰ ਭੁੱਲਣਯੋਗ?
ਭੁੱਲਣਯੋਗ ਨੇ। ਭਾਈ ਸਤਵੰਤ ਸਿੰਘ ਜੀ ਭੁੱਲਣਯੋਗ ਨੇ?
ਫਿਰ ਉਹਨਾਂ ਦਾ ਵੀ ਨਾਮ ਲਿਖ ਸਕਦੇ ਸੀ।
ਇਹ ਬੇਈਮਾਨੀ ਹੈ। ਇੱਕ ਵੋਟਾਂ ਲੈਣ ਵਾਸਤੇ ਉਦੋਂ ਆਉਂਦੇ ਆ, ਇਹਨਾਂ ਨੂੰ ਚੇਤੇ ਆਉਂਦਾ ਹੈਗਾ ਜਿਹੜਾ ਚਿੱਟੇ ਦੇ ਵਿੱਚ ਰੁਲ ਗਈ ਆ ਸਾਡੀ ਜਵਾਨੀ ਆ ਬਾਦਲਾਂ ਦੇ ਕਰਕੇ। ਜਿਹੜੇ ਸਾਡੇ ਅੱਗੇ ਲੀਡਰ ਹੈ ਸਾਰੇ ਕੁੱਤੇ ਆ ਜੀ, ਸਾਰੇ ਮਾੜੇ ਆ ਜੀ। ਸਾਡੀ ਕਿੰਨੀ ਇਹਨਾਂ ਨੇ ਜਵਾਨੀ ਖਰਾਬ ਕੀਤੀ ਆ 84 ਤੋਂ ਲੈ ਕੇ 92 ਤੱਕ, ਉਹ ਭੁੱਲਣਯੋਗ ਆ?
ਸਾਡੇ ਵੱਲੋਂ ਉਹ ਜਿੰਨੀਆਂ ਪਾਰਟੀਆਂ ਅੱਗੇ ਆਈਆਂ, ਉਹਨਾਂ ਨੇ ਗੰਦ ਹੀ ਪਾਇਆ, ਠੀਕ ਹੈ ਨਾ, ਹੁਣ ਤੱਕਰ।
ਪ੍ਰਚਾਰ ਕਰਨ ਵਾਸਤੇ ਹੀ ਤੁਸੀਂ ਪਿੱਛੇ ਲੱਗੇ ਹੋਏ ਹੋ ਨਚਾਰਾਂ ਦੇ ਹੀ। ਕਰਮਜੀਤ ਅਨਮੋਲ ਹੀ ਉਹ ਜਿੱਤ ਜਾਂਦਾ ਹੈਗਾ, ਉਹ ਪੀਆਰ ਕਿੱਥੋਂ ਦਾ ਹੈਗਾ? ਉਹ ਕੈਨੇਡਾ ਦਾ ਪੀਆਰ ਹੈ। ਜਿੱਦੇ ਜਿੱਤ ਗਿਆ ਉਹਨੇ ਇੱਥੋਂ ਭੱਜ ਜਾਣਾ, ਉਹਦਾ ਫਾਇਦਾ ਕਿਹਨੇ ਲੈਣਾ ਹੈਗਾ? ਜਾਂ
ਨਹੀਂ, ਉਹ ਕਹਿੰਦੇ ਮਰ ਮੈਂ ਜੇ ਜਿੱਤ ਗਿਆ, ਚਾਹੇ ਮੈਂ ਕੈਨੇਡਾ ਰਵਾਂ ਚਾਹੇ ਮੈਂ ਚੰਦ ਪਰ ਰਹਾਂ, ਲੋਕਾਂ ਦੇ ਤਾਂ ਕੰਮ ਹੋਣੇ ਚਾਹੀਦੇ, ਕਹਿੰਦੇ ਕੰਮ ਹੋਣਗੇ।
ਤੇ ਸੰਨੀ ਦਿਓਲ ਨੇ ਕਿਹੜੇ ਕੰਮ ਕਰਾਇਆ ਗੁਰਦਾਸਪੁਰ ਚ, ਮੈਨੂੰ ਦੱਸੋ ਜੀ। ਉਹ ਜਿਨ੍ਹਾਂ ਦੀ ਡੇਢ ਡੇਢ ਦੋ ਦੋ ਸੌ ਕਰੋੜ ਪ੍ਰਾਪਰਟੀ ਆ, ਉਹ ਆ ਕੇ ਸੱਤਾਂ ਦੇ ਵਿੱਚ ਇਹਨਾਂ ਦੇ ਹਾਲ ਚਾਲ ਪੁੱਛਣਗੇ ਜੀ। ਸਾਡੇ ਯੋਧੇ ਇਹਨਾਂ ਨੇ ਦੇਖੋ ਸਾਡੀ ਸੋਚ ਬਾਈ ਦੀਪ ਸਿੰਘ ਸਿੱਧੂ ਖਤਮ ਕਰਤਾ, ਸਾਡੀ ਕਲਮ ਸਿੱਧੂ ਮੂਸੇਵਾਲਾ ਇਹਨਾਂ ਨੇ ਖਤਮ ਕਰਤਾ, ਸਾਡਾ ਖਿਡਾਰੀ ਨੰਗਲ ਅੰਬੀਆਂ ਇਹਨਾਂ ਨੇ ਖਤਮ ਕਰਤਾ। ਸਾਨੂੰ ਕੀ ਦਿੱਤਾ ਹੈ ਸਰਕਾਰਾਂ ਨੇ?
ਉਹ ਕਹਿੰਦੇ ਆਟਾ ਅਸੀਂ ਦਿੱਤਾ, ਮੁਫਤ ਆਟਾ ਮਿਲ ਰਿਹਾ, ਮੁਫਤ ਬਿਜਲੀ ਮਿਲ ਰਹੀ, ਨੌਕਰੀਆਂ 43,000 ਅਸੀਂ ਦੇ ਦਿੱਤੀਆਂ, ਨਸ਼ਾ 31 ਦਸੰਬਰ ਨੂੰ ਅਸੀਂ ਖਤਮ ਕਰਨ ਲੱਗੇ ਆ, ਹੋਰ ਕੀ ਚਾਹੀਦਾ ਜੀ?
ਤੇ ਬਾਈ ਜੀ, ਆਹ 3 ਸਾਲਾਂ ਤੋਂ ਪਹਿਲਾਂ ਕਿਹਨੇ ਨਸ਼ਾ ਖਤਮ ਕੀਤਾ ਹੈਗਾ? 70 ਸਾਲਾਂ ਦੇ ਵਿੱਚ ਦੱਸੋ ਕਿਹਨੇ ਨਸ਼ਾ ਖਤਮ ਕੀਤਾ ਹੈਗਾ? ਸਾਡੀ ਕੀ ਅਸੀਂ ਆਟਾ ਦਾਲ ਜੋਗੇ ਹੀ ਰਹਿ ਗਏ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਕੇ ਤੁਹਾਡੀ ਸਾਰ ਲੈਂਦੀ ਹੈ, ਕਿਸੇ ਨੂੰ ਪੁੱਛਦੀ ਹੈ ਤੁਹਾਨੂੰ, ਕਿਸੇ ਨੂੰ ਪੜ੍ਹਾਈ ਵਾਸਤੇ ਜਾਂ ਕਿਸੇ ਨੂੰ ਕਿਤਾਬਾਂ ਜਾਂ ਕਿਸੇ ਦਾ ਇਲਾਜ ਕੋਈ ਹੁੰਦਾ ਹੋਵੇ, ਤੁਹਾਡੇ ਪਿੰਡਾਂ 'ਚ ਹੁੰਦਾ ਕਿਸੇ ਦਾ ਇਲਾਜ? ਸਾਡੇ ਵਾਸਤੇ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਪਰਿਵਾਰ ਵਾਰਤਾ ਸੀਗਾ, ਅਸੀਂ ਕੀ ਦੇਣ ਦਿੱਤੀ ਆ ਉਹਨਾਂ ਨੂੰ?
ਅਸੀਂ ਕੋਈ ਦੇਣ ਦਿੱਤੀ ਆ ਉਹਨਾਂ ਨੂੰ? ਨਸ਼ਾ ਦਿੱਤਾ ਉਹਨਾਂ ਨੂੰ।
ਖਾਲਸੇ ਦੀ ਜੇ ਆਊਗੀ ਤਾਂ ਖਾਲਸੇ ਦੀ ਆਊਗੀ, ਠੀਕ ਹੈ ਨਾ? ਉਹਦੀ ਵੋਟ ਤੇ ਉਹ ਲੱਗੂਗੀ ਮੋਹਰ ਸਾਰੇ ਪਿੰਡ ਦੀ।
ਪੂਰੇ ਪਿੰਡ ਦੀ?
ਹਾਂ, ਪੂਰੇ ਪਿੰਡ ਦੀ ਮੋਹਰ ਲੱਗੂਗੀ।
ਸਰਬਜੀਤ ਸਿੰਘ ਖਾਲਸਾ ਸਪੋਰਟ ਕਰੂਗਾ?
ਹਾਂ, ਸਪੋਰਟ ਕਰਦੇ ਆ, ਕਰਦੇ ਆ ਤੇ ਕਰਾਂਗੇ।
ਸਾਰਾ ਹੀ ਪਿੰਡ ਜੀ ਟੋਟਲੀ ਇੱਕੋ ਆ, ਢਿੱਲਵਾਂ ਗੁਆੜ ਆ, ਇਹ ਢਿੱਲੋਂ ਹੈਗੇ ਸਾਰੇ, ਸਾਰੇ ਇੱਕ ਪਾਸੇ ਜਾਣਗੇ।
ਅੱਛਾ।
ਦੂਜਾ ਸਿੱਧੂ ਮੂਸੇਵਾਲੇ ਨੇ ਰੱਬ ਦੀ ਕਿਰਪਾ ਨਾਲ ਉਹਨੇ ਜਨਮ ਲੈ ਲਿਆ ਹੈਗਾ, ਠੀਕ ਹੈ ਨਾ? Bhagwant mann ਨੇ ਕਿੰਨਾ ਵਿਰੋਧ ਕੀਤਾ ਹੈਗਾ ਵੀ ਤੁਸੀਂ ਡੀਐਨਏ ਚੈੱਕ ਕਰਾਓ, ਇਹ ਕਰਾਓ, ਉਹ ਕਰਾਓ। ਇਹਨੇ ਦੂਜਾ ਵਿਆਹ ਕਰਾਇਆ ਹੈਗਾ, ਇਹਦੇ ਜਵਾਕ ਰੁਲਦੇ ਫਿਰਦੇ, ਉਹਦੇ ਉੱਤੇ ਕਿਉਂ ਨਹੀਂ ਆਵਾਜ਼ ਚੱਕਦਾ ਹੈਗਾ ਇਹ? ਇਹਨੂੰ ਬਸ ਸਵੇਰੇ ਉੱਠ ਕੇ ਬਸ ਇੱਕ ਦਾਰੂ ਪੀਣੀ ਆ, ਹੋਰ ਕੁਝ ਨਹੀਂਗਾ। ਇਹ ਉਹੀ ਹੈ ਨਾ ਜਿਹੜੇ 10-10 ਰੁਪਏ ਸਾਡੇ ਚੱਕ ਕੇ ਸਾਥੋਂ ਬਣਿਆ ਵਿਆ, ਅੱਜ ਸਾਡੇ ਜਿਹੜਾ ਬੋਲਦਾ ਹੈਗਾ ਜਵਾਕ ਉਹਨੂੰ ਅੰਦਰ ਕਰਵਾ ਰਿਹਾ ਜੀ। ਭਾਈ ਅੰਮ੍ਰਿਤਪਾਲ ਸਿੰਘ ਜੀ ਸਾਰਾ ਬਿਜ਼ਨਸ ਛੱਡ ਕੇ ਆਪਣਾ ਇੱਥੇ ਆਏ ਆ, ਉਹਨਾਂ ਨੇ ਨਸ਼ਾ ਖਤਮ ਕੀਤਾ, ਪੰਜਾਬ ਦੀ ਜਵਾਨੀ ਨੂੰ ਫਿਰ ਤੋਂ ਉੱਤੇ ਲਿਆਉਣ ਦਾ ਕੀਤਾ ਹੈਗਾ। ਇਹਨਾਂ ਨੇ ਝੂਠੇ ਐਨਐਸਏ ਲਾ ਕੇ ਉਹਨਾਂ ਨੂੰ ਦੇਖੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਾਇਆ ਹੋਇਆ ਹੈਗਾ। ਉਹੀ ਕੇਜਰੀਵਾਲ ਆ, ਦੇਖੋ ਜੀ 500 ਕਰੋੜ ਦਾ ਘਪਲਾ ਉਹਦੇ ਸਿਰ ਦੇ ਉੱਤੇ ਆਇਆ ਹੈਗਾ, ਉਹ ਆਇਆ ਕਿ ਨਹੀਂ ਆਇਆ ਪੋਰਲ ਦੇ ਉੱਤੇ ਬਾਹਰ? ਉਹ ਕਹਿੰਦਾ 1 ਤਰੀਕ ਨੂੰ ਵੋਟਾਂ ਪੈਣੀਆਂ, 4 ਤਰੀਕ ਤੋਂ ਬਾਅਦ ਕਹਿੰਦਾ ਮੈਂ ਦੇਖੂੰਗਾ। ਉਹਦੀ ਇੰਨੀ ਹਿੰਮਤ ਹੈਗੀ ਆ, ਉਹ ਦੇਖ ਲੂਗਾ ਸਾਨੂੰ।
ਛਿੱਤਰਾਂ ਨਾਲ ਬੰਦੇ ਦੇ ਪੁੱਤ ਬਣਾਵਾਂਗੇ ਕਹਿੰਦਾ।
ਹਾਂ, ਉਹ ਮਾਰ ਲੂਗਾ, ਉਹ ਛਿੱਤਰ ਮਾਰ ਲੂਗਾ, ਇੰਨੇ ਜੋਗਾ ਹੈਗਾ ਗਾ ਉਹ। ਕੀ ਗੱਲ ਦਿਲਾਵਰ ਸਿੰਘ ਹੋਰੀ ਹੈ ਨਹੀਂਗੇ? ਦਿਲਾਵਰ ਸਿੰਘ ਹੋਰੀ ਬੈਠੇ ਆ ਵੀਰ ਮੇਰੇ ਆ, ਬੇਨਤੀ ਆ, ਦੇਖੋ ਸਾਰੇ ਖਾਲਸਾ ਰਾਜ ਲਿਆਓ ਵੀਰ ਮੇਰੇ, ਜਿਹੜੇ ਜਿਹੜੇ ਵੀ ਜ਼ਿਲ੍ਹੇ ਦੇ ਵਿੱਚ ਸਾਡੇ ਪੰਥ ਦੇ ਪ੍ਰਜਾ ਵੋਟਾਂ ਵਾਲੇ ਉੱਠੇ ਆ, ਉਹਨਾਂ ਨੂੰ ਵੋਟ ਪਾਓ ਵੀਰ ਜੀ।
lok sabha ਹਲਕਾ ਫਰੀਦਕੋਟ ਇਸ ਵਕਤ ਸਭ ਤੋਂ ਜ਼ਿਆਦਾ ਚਰਚਾ ਬਟੋਰ ਰਿਹਾ ਹੈ। ਚਰਚਾ ਜਿੱਥੇ ਕਲਾਕਾਰਾਂ ਦੀ ਹੋ ਰਹੀ ਹੈ, ਕਲਾਕਾਰ ਦੇ ਲਈ ਕਲਾਕਾਰ ਪੁੱਜ ਰਹੇ ਨੇ, ਤਾਂ ਉੱਥੇ ਦੂਜੇ ਪਾਸੇ ਚਰਚਾ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਸਰਬਜੀਤ ਸਿੰਘ ਦੀ ਵੀ ਹੈ। ਚਰਚਾ ਇਹ ਵੀ ਹੈ ਵੀ ਪਿੰਡਾਂ ਨੇ ਏਕਾ ਕਰ ਲਿਆ ਜੀ, ਬਹੁਤ ਸਾਰੇ ਪਿੰਡਾਂ ਦੇ ਵਿੱਚ ਹੁਣ ਇੱਕ ਹੀ ਬੂਥ ਲੱਗੇਗਾ ਤੇ ਉਹ ਹੋਵੇਗਾ ਭਾਈ ਸਰਬਜੀਤ ਸਿੰਘ ਦਾ। ਤਾਂ ਬਹੁਤ ਸਾਰੇ ਪਿੰਡਾਂ ਦੀ ਗੱਲ ਕਰੀਏ ਤਾਂ ਉਹਨਾਂ ਪਿੰਡਾਂ ਦੇ ਵਿੱਚੋਂ ਹੀ ਅੱਜ ਇੱਕ ਫਰੀਦਕੋਟ ਦਾ ਹੀ ਪਿੰਡ ਆਪਾਂ ਢਾਬ ਗੁਰੂ ਕੀ, ਜਿੱਥੇ ਸੱਥ ਦੇ ਵਿੱਚ ਬੈਠੇ ਸੀ ਬਜ਼ੁਰਗ, ਤੇ ਖਾਸ ਤੌਰ ਤੇ ਇਹਨਾਂ ਪਿੰਡਾਂ ਦੇ ਵਿੱਚ ਵਿਚਰ ਰਹੇ ਨੇ ਬਲਵਿੰਦਰ ਸਿੰਘ ਸਾਊਦੀ। ਤਾਂ ਇਹ ਉਹੀ ਬਲਵਿੰਦਰ ਸਿੰਘ ਹੈ, ਜ਼ਰਾ ਤੁਸੀਂ ਗੌਰ ਨਾਲ ਵੇਖਿਓ ਬਾਈ ਜੀ ਬਲਵਿੰਦਰ ਸਿੰਘ ਨੂੰ, ਜਿਹੜੇ ਕੁਝ ਸਮਾਂ ਪਹਿਲਾਂ ਸਿਰ ਤੇ ਕੇਸ ਨਹੀਂ ਸੀ ਜਿਨ੍ਹਾਂ ਦੇ, ਔਰ ਸਾਊਦੀ ਅਰਬ ਦੀ ਜੇਲ੍ਹ ਦੇ ਵਿੱਚ ਕੈਦ ਸੀ, ਸਿਰ ਕਲਮ ਕਰਨ ਦੀ ਸਜ਼ਾ ਸੀ, ਤੇ ਤੁਸੀਂ ਕਰੋੜਾਂ ਰੁਪਇਆ ਦੇ ਕੇ, 2 ਕਰੋੜ 5 ਲੱਖ ਰੁਪਇਆ ਦੇ ਕੇ ਵੀਰ ਨੂੰ ਛੁਡਵਾਇਆ ਤੇ ਅੱਜ ਪੰਜਾਬ ਦੇ ਵਿੱਚ ਹੈ। ਤੇ ਅੰਮ੍ਰਿਤਧਾਰੀ ਹੋ ਗਿਆ ਹੈ balwinder singh saudi, ਅੰਮ੍ਰਿਤ ਛਕ ਲਿਆ ਹੈ ਤੇ ਹੁਣ ਪ੍ਰਚਾਰ ਕਰ ਰਹੇ ਨੇ ਭਾਈ ਸਰਬਜੀਤ ਸਿੰਘ ਦੇ ਹੱਕ ਦੇ ਵਿੱਚ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਬਾਈ ਜੀ।
ਬਹੁਤ ਚੜ੍ਹਦੀ ਕਲਾ ਜੀ।
ਤੁਸੀਂ ਪ੍ਰਚਾਰ ਕਰ ਰਹੇ ਹੋ ਜੀ ਭਾਈ ਸਰਬਜੀਤ ਸਿੰਘ ਦੇ ਹੱਕ?
ਭਾਈ ਸਰਬਜੀਤ ਖਾਲਸਾ ਜੀ ਦਾ ਪ੍ਰਚਾਰ ਕਰ ਰਹੇ ਹਾਂ ਜੀ।
ਹਾਂਜੀ।
ਜਿਨ੍ਹਾਂ ਦੇ ਪਿਤਾ ਜੀ ਨੇ ਦੇਖੋ, ਜਦੋਂ ਆਪਾਂ ਕਹਦੇ ਨਾ ਇੱਕ ਅੱਗ ਚੱਕਣ ਨੂੰ ਲੋਕ ਡਰਦੇ ਆ, ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਗੀ। ਇੰਦਰਾ ਗਾਂਧੀ ਦਾ ਸੋਧਾ ਲਾਇਆ ਜਦੋਂ ਸਾਡੀ ਪੱਗ ਉਤਰਨ ਵਾਲੀ ਸੀਗੀ ਜੀ। ਜੇ ਇੰਦਰਾ ਗਾਂਧੀ ਜਿਉਂਦੀ ਹੁੰਦੀ, ਸਾਡੇ ਸਿਰ ਦੇ ਉੱਤੇ ਆ ਪੱਗ ਨਾ ਹੁੰਦੀ ਜੀ। ਕਈ ਸਰਕਾਰਾਂ ਆਈਆਂ, ਕਈ ਗਈਆਂ। ਉਹਨਾਂ ਦੇ ਮਾਤਾ ਜੀ, ਮਾਤਾ ਬਿਮਲ ਕੌਰ ਖਾਲਸਾ ਜੀ, ਦੇਖੋ ਉਹਨਾਂ ਨੇ ਕਿੰਨੇ ਨੌਜਵਾਨ ਜੇਲ੍ਹਾਂ ਦੇ ਵਿੱਚੋਂ ਛੁਡਾਏ, MP ਬਣੇ ਉਹ, ਪਰ ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਜੀ। ਭਾਈ ਸਾਹਿਬ ਦੇ ਅਸੀਂ ਵਿਚਾਰ ਸੁਣਦੇ ਹਾਂ, ਕਹਿੰਦੇ ਆ ਦੇਖੋ ਉਹਨਾਂ ਨੇ ਕਿਵੇਂ ਦਿਨ ਕੱਟੇ ਆ ਆਪਣੇ, ਵੀ ਇੱਕ ਯੋਧੇ ਦਾ ਪੁੱਤਰ 40 ਸਾਲ ਹੋ ਗਏ, 40 ਸਾਲਾਂ ਬਾਅਦ ਦੇਖੋ ਸਾਨੂੰ ਪਤਾ ਲੱਗਿਆ ਵੀ ਉਹਨਾਂ ਦੇ ਪੁੱਤਰ ਵੀ ਹੈਗੇ ਆ। ਸਾਨੂੰ ਪਤਾ ਹੀ ਕੁਛ ਨਹੀਂ ਸੀਗਾ, ਕਿਉਂਕਿ ਸਾਡੀਆਂ ਸਰਕਾਰਾਂ ਨੇ ਸਾਰਾ ਇਤਿਹਾਸ ਜਿਹੜਾ ਪਿਛਲਾ ਸੀਗਾ, ਜਿਹੜਾ 40-50 ਸਾਲਾਂ ਵਾਲਾ, ਇਹਨਾਂ ਨੇ ਸਾਰਾ ਖਤਮ ਹੀ ਕਰਕੇ ਰੱਖਿਆ ਪਿਆ ਸੀਗਾ ਜੀ। ਦੇਖੋ ਵੱਡੇ ਵੱਡੇ ਪੋਸਟਰ ਬਣਾ ਕੇ ਲਾਉਂਦੇ ਆ, ਉਹਨਾਂ ਦੇ ਉੱਤੇ ਲਿਖਦੇ ਆ ਵੀ ਹਰਮੰਦਰ ਸਾਹਿਬ ਭੁੱਲਣਯੋਗ ਨਹੀਂ ਹੈਗਾ ਗਾ। ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਭੁੱਲਣਯੋਗ ਸੀਗੇ? ਅਕਾਲੀਆਂ ਦੀ ਨੀਤੀ ਆ, ਜਦੋਂ ਵੋਟਾਂ ਆਉਂਦੀਆਂ ਉਦੋਂ ਧਾਰਮਿਕ ਥੋੜ੍ਹੇ ਵਿਚਾਰ ਕਰਕੇ ਸਾਰੇ ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਨੇ ਤੇ ਆਪਦੇ ਪਾਸੇ ਕਰ ਲੈਂਦੇ ਨੇ। ਨਹੀਂ ਜ਼ਿਆਦਾ ਵੀਰ ਜੀ ਤੁਸੀਂ ਦੇਖਿਆ ਹੈਗਾ ਨਸ਼ਾ ਵੰਡਦੇ ਆ। ਦੇਖੋ ਆਪਾਂ ਇਹ ਕਹਿੰਦੇ ਤੁਸੀਂ ਨਸ਼ੇ ਦੀ ਬੋਤਲ ਪੀਂਦੇ ਹੋ ਜਾਂ ਪੈਸਾ ਲੈਂਦੇ ਹੋ, ਤੁਹਾਡੇ ਕੋਲ ਕਿੰਨਾ ਕੁ ਚੱਲਣਾ ਹੈਗਾ? ਇੱਕ ਹਫ਼ਤਾ ਚੱਲ ਜੂ, ਇੱਕ ਮਹੀਨਾ ਚੱਲ ਜੂਗਾ, ਪਰ ਮਹੀਨੇ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ? ਦੇਖੋ ਜੀ ਪੰਥ ਦੇ ਜਿੰਨੇ ਵੀ ਮੈਂ ਤਾਂ ਕਹਿੰਦਾ ਪੰਜਾਬ ਦੇ ਵਿੱਚ ਖੜੇ ਆ, ਭਾਈ ਸਰਬਜੀਤ ਸਿੰਘ ਖਾਲਸਾ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ, ਸਿਮਰਜੀਤ ਮਾਨ, ਲੱਖਾ ਸਿਧਾਣਾ ਤੇ ਭਾਈ ਹੋਰ ਹਰਸਪਾਲ ਸਿੰਘ ਸੱਦੜਾ ਦੇ ਬੇਟਾ ਜੀ ਵੀ ਲੁਧਿਆਣੇ ਤੋਂ ਪ੍ਰਚਾਰ ਕਰ ਰਹੇ ਨੇ। ਦੇਖੋ ਸਾਰਿਆਂ ਨੂੰ ਹੀ ਜਿਤਾਓ ਪੰਥ ਦੇ। ਅਸੀਂ ਹੁਣ ਖਾਲਸਾ ਰਾਜ ਲੈ ਕੇ ਆਈਏ, ਸਾਡੇ ਪੰਜਾਬ ਦੇ ਵਿੱਚ ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਬਚਾਈਏ ਜੀ। ਇਹਨਾਂ ਨੇ ਲੁੱਟ ਕੇ ਖਾਧਾ। ਦੇਖੋ ਹੁਣ ਪ੍ਰਚਾਰ ਕਰਨ ਵਾਸਤੇ ਹੀ ਤੁਸੀਂ ਪਿੱਛੇ ਲੱਗੇ ਹੋਏ ਹੋ ਨਚਾਰਾਂ ਦੇ ਹੀ। ਕਰਮਜੀਤ ਅਨਮੋਲ ਹੀ ਉਹ ਜਿੱਤ ਜਾਂਦਾ ਹੈਗਾ, ਉਹ PR ਕਿੱਥੋਂ ਦਾ ਹੈਗਾ? ਉਹ ਕੈਨੇਡਾ ਦਾ PR ਹੈ। ਜਿੱਦੇ ਜਿੱਤ ਗਿਆ ਉਹਨੇ ਇੱਥੋਂ ਭੱਜ ਜਾਣਾ, ਉਹਦਾ ਫਾਇਦਾ ਕਿਹਨੇ ਲੈਣਾ ਹੈਗਾ? bhagwant mann ਦੀ ਸਰਕਾਰ ਨੇ ਲੈਣਾ ਜੀ। ਜਾਂ
ਨਹੀਂ, ਉਹ ਕਹਿੰਦੇ ਪਰ ਮੈਂ ਜੇ ਜਿੱਤ ਗਿਆ, ਚਾਹੇ ਮੈਂ ਕੈਨੇਡਾ ਰਵਾਂ ਚਾਹੇ ਮੈਂ ਚੰਦ ਪਰ ਰਹਾਂ, ਲੋਕਾਂ ਦੇ ਤਾਂ ਕੰਮ ਹੋਣੇ ਚਾਹੀਦੇ। ਕਹਿੰਦੇ ਕੰਮ ਹੋਣਗੇ।
ਤੇ ਸੰਨੀ ਦਿਓਲ ਨੇ ਕਿਹੜੇ ਕੰਮ ਕਰਾਏ ਗੁਰਦਾਸਪੁਰ ਚ ਮੈਨੂੰ ਦੱਸੋ ਜੀ। ਉਹ ਵੀ ਤਾਂ ਜਿੱਤੀ ਆ ਨਾ ਇੱਥੋਂ, ਕਿਹੜੇ ਕੰਮ ਕਰਾਇਆ ਸੰਨੀ ਦਿਓਲ ਨੇ ਦੱਸੋ? ਉਹ ਵੀ ਜਿੱਤ ਕੇ ਗਏ ਆ ਇੱਥੋਂ। ਇੱਕ ਕਾਂਗਰਸ ਵੱਲੋਂ ਸਾਹੇ ਕੋ ਦੇ ਭਾਈ ਬੀਬੀ ਪਰਮਜੀਤ ਕੌਰ ਜੀ, ਉਹ ਅਮਰੀਕਾ ਦੇ, ਅਮਰਜੀਤ ਕੌਰ ਜੀ, ਉਹ ਅਮਰੀਕਾ ਦੇ PR ਆਈ, ਕੀ ਉਹ ਖੜਨਗੇ ਇੱਥੇ?
ਅਮਰਜੀਤ ਕੌਰ।
ਉਹ ਜਿਨ੍ਹਾਂ ਦੀ ਡੇਢ ਡੇਢ ਦੋ ਦੋ ਸੌ ਕਰੋੜ ਪ੍ਰਾਪਰਟੀ ਆ, ਉਹ ਆ ਕੇ ਸੱਤਾਂ ਦੇ ਵਿੱਚ ਇਹਨਾਂ ਦੇ ਹਾਲ ਚਾਲ ਪੁੱਛਣਗੇ ਜੀ? ਜਾਂ ਪੁੱਛਿਆ ਅੱਜ ਤੱਕ ਕਿਸੇ ਨੇ ਆ ਕੇ ਤੁਹਾਡੇ ਤੋਂ ਕੁਝ ਪੁੱਛਿਆ ਜੀ?
ਹਰਿਆਣਾ ਦੇ ਵਿੱਚ ਦੇਖੋ, ਸਾਨੂੰ ਹਰਿਆਣਾ ਬੰਦ ਕੀਤਾ ਪਿਆ, ਬਾਰਡਰ ਲਾਇਆ ਪਿਆ ਐਡਾ ਵੱਡਾ। ਸਰਕਾਰਾਂ ਦੇ ਕੀ ਪੰਜਾਬ ਸਰਕਾਰ ਇੰਨੀ ਮਾੜੀ ਹੋ ਗਈ? ਜਦੋਂ ਤਾਂ ਬਾਰਡਰ ਤੇ ਮਰਾਉਣੇ ਹੁੰਦੇ ਆ, ਉਹ ਤਾਂ ਸਾਰੇ ਪੰਜਾਬੀ ਅੱਗੇ ਕਰ ਦਿੰਦੇ ਆ। ਸਾਡੇ ਵਾਸਤੇ ਉਹ ਬਾਰਡਰ ਕਰਕੇ ਰੱਖਿਆ ਪਿਆ ਹੈਗਾ। ਦਿੱਤਾ ਸਾਨੂੰ ਕੁਛ ਕਿਸਾਨੀ ਦੇ ਵਿੱਚ ਇਹਨਾਂ ਨੇ? ਕੋਈ ਮੰਗ ਸਾਡੀ ਮੰਗੀ ਆ? ਸਾਡੇ ਯੋਧੇ ਇਹਨਾਂ ਨੇ ਦੇਖੋ, ਸਾਡੀ ਸੋਚ ਬਾਈ ਦੀਪ ਸਿੰਘ ਸਿੱਧੂ ਖਤਮ ਕਰਤਾ, ਸਾਡੀ ਕਲਮ ਸਿੱਧੂ ਮੂਸੇਵਾਲਾ ਇਹਨਾਂ ਨੇ ਖਤਮ ਕਰਤਾ, ਸਾਡਾ ਖਿਡਾਰੀ ਨੰਗਲ ਅੰਬੀਆਂ ਇਹਨਾਂ ਨੇ ਖਤਮ ਕਰਤਾ। ਸਾਨੂੰ ਕੀ ਦਿੱਤਾ ਹੈ ਸਰਕਾਰਾਂ ਨੇ? ਇੱਕ ਨਸ਼ਾ ਤੇ ਇੱਕ ਆ ਜਿਹੜੀ ਆ ਬਹਿੰਦੇ ਇੱਕ ਦੂਜੇ ਦੇ ਵਿਦਰੋਹ ਕਰ ਰਹੇ ਆ। ਇਹ ਸਾਨੂੰ ਕਿਸੇ ਨੇ ਖਾਲਸਾ ਰਾਜ ਦਾ ਜਾਂ ਕੁਛ ਕੁਛ ਕੀਤਾ ਸਾਡੇ ਵਾਸਤੇ, ਜਾਂ ਸਾਨੂੰ ਇਕੱਠ ਦੇ ਵਿੱਚ ਕੀਤਾ? ਜਿੱਥੇ ਅਸੀਂ ਦੋ ਇਕੱਠੇ ਹੁੰਦੇ ਆ, ਉੱਥੇ ਕੋਈ ਨਾ ਕੁਛ ਕਰਕੇ ਸਾਨੂੰ ਵੱਖ ਕਰ ਦਿੰਦੇ ਆ ਇਹ।
ਤੁਸੀਂ ਕਹਿੰਦੇ ਉਹਨਾਂ ਨੇ ਕੁਝ ਦਿੱਤਾ ਨਹੀਂ, ਉਹ ਕਹਿੰਦੇ ਆਟਾ ਅਸੀਂ ਦਿੱਤਾ, ਮੁਫਤ ਆਟਾ ਮਿਲ ਰਿਹਾ, ਮੁਫਤ ਬਿਜਲੀ ਮਿਲ ਰਹੀ, ਨੌਕਰੀਆਂ 43,000 ਅਸੀਂ ਦੇ ਦਿੱਤੀਆਂ, ਨਸ਼ਾ 31 ਦਸੰਬਰ ਨੂੰ ਅਸੀਂ ਖਤਮ ਕਰਨ ਲੱਗੇ ਆ, ਹੋਰ ਕੀ ਚਾਹੀਦਾ ਜੀ?
ਤੇ ਬਾਈ ਜੀ, ਆਹ 3 ਸਾਲਾਂ ਤੋਂ ਪਹਿਲਾਂ ਕਿਹਨੇ ਨਸ਼ਾ ਖਤਮ ਕੀਤਾ ਹੈਗਾ? 70 ਸਾਲਾਂ ਦੇ ਵਿੱਚ ਦੱਸੋ ਕਿਹਨੇ ਨਸ਼ਾ ਖਤਮ ਕੀਤਾ ਹੈਗਾ? ਸਾਡੀ ਕੀ ਅਸੀਂ ਆਟਾ ਦਾਲ ਜੋਗੇ ਹੀ ਰਹਿ ਗਏ? ਉਹਨਾਂ ਦੇ 150-150, 200-200 ਕਰੋੜ ਦੇ ਹੋਟਲ ਬਣਾਏ ਹੋਏ ਆ। ਪ੍ਰਾਪਰਟੀ ਤਾਂ ਉਹਨਾਂ ਕੋਲ ਕਿੰਨੀ ਕੁ ਹੋਣੀ ਆ? ਆ ਰਾਜਾ ਵੜਿੰਗ, ਮੈਂ ਪਿੱਛੇ ਮੈਨੂੰ ਪਤਾ ਲੱਗਿਆ, ਕਹਿੰਦਾ ਜਦੋਂ ਖੜਾ ਹੋਇਆ ਸੀਗਾ 15 ਕਰੋੜ ਰੁਪਈਆ ਲੈ ਕੇ ਮੁਕਤਸਰ ਦੇ ਆੜ੍ਹਤੀਆਂ ਤੋਂ ਉਹ ਖੜਾ ਹੋਇਆ ਹੈਗਾ। ਅੱਜ ਉਹਦੇ ਹੀ ਬਾਦਲ ਤੋਂ ਵੱਡੇ ਹੋਟਲ ਬਣਾਏ ਹੋਏ ਆ। ਉਹ ਪੈਸੇ ਕਿਹਦੇ ਆ? ਆ ਪੰਜਾਬ ਦੇ ਹੀ ਪੈਸੇ ਆ। ਕੋਈ ਧਾਰਮਿਕ ਆਉਂਦਾ ਹੈਗਾ ਇੱਥੇ? ਜਾਂ ਕੋਈ SGPC ਸਾਡੀ ਐਡੀ ਵੱਡੀ ਕਮੇਟੀ ਆ, ਕੋਈ ਆ ਕੇ ਪੁੱਛਦੀ ਆ, ਤੁਹਾਡੀ ਸਾਰ ਲੈਂਦੀ ਆ ਜੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਕੇ ਤੁਹਾਡੀ ਸਾਰ ਲੈਂਦੀ ਆ? ਕਿਸੇ ਨੂੰ ਪੁੱਛਦੀ ਆ ਤੁਹਾਨੂੰ, ਕਿਸੇ ਨੂੰ ਪੜ੍ਹਾਈ ਵਾਸਤੇ ਜਾਂ ਕਿਸੇ ਨੂੰ ਕਿਤਾਬਾਂ ਜਾਂ ਕਿਸੇ ਦਾ ਇਲਾਜ ਕੋਈ ਹੁੰਦਾ ਹੋਵੇ? ਤੁਹਾਡੇ ਪਿੰਡਾਂ 'ਚ ਹੁੰਦਾ ਕਿਸੇ ਦਾ ਇਲਾਜ? ਬਾਈ ਜੀ, ਮੇਰੇ ਨਾਲ ਬੀਤੀਆਂ ਹੈਗੀਆਂ। ਮੈਨੂੰ ਮੁਸਲਮਾਨ ਬਣਨ ਵਾਸਤੇ ਉੱਥੋਂ ਦੇ ਮੁਸਲਮਾਨਾਂ ਨੇ ਇੰਨਾ ਕਹਿਤਾ, ਤੂੰ ਮੁਸਲਮਾਨ ਬਣ ਜਾ, ਤੇਰਾ ਵਿਆਹ, ਤੇਰਾ ਖਾਣਾ ਪੀਣਾ ਜੋ ਤੂੰ ਕਹੇਂਗਾ ਅਸੀਂ ਤੈਨੂੰ ਕਰਕੇ ਦੇਣ ਨੂੰ ਤਿਆਰ ਆ, ਤੈਨੂੰ ਜੇਲ੍ਹ ਕੱਟਣ ਦੀ ਵੀ ਲੋੜ ਨਹੀਂ। ਮੈਂ 10.5 ਸਾਲ ਜੇਲ੍ਹ ਕੱਟ ਗਿਆ। ਕਾਹਦੇ ਵਾਸਤੇ? ਸਿਰਫ ਆਪਣੀ ਆਹ ਪੱਗ ਵਾਸਤੇ। ਸਾਡੇ ਵਾਸਤੇ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਪਰਿਵਾਰ ਵਾਰਤਾ ਸੀਗਾ। ਅਸੀਂ ਕੀ ਦੇਣ ਦਿੱਤੀ ਆ ਉਹਨਾਂ ਨੂੰ? ਅਸੀਂ ਕੋਈ ਦੇਣ ਦਿੱਤੀ ਆ ਉਹਨਾਂ ਨੂੰ? ਨਸ਼ਾ ਦਿੱਤਾ ਉਹਨਾਂ ਨੂੰ। ਆ ਸਾਡੀਆਂ ਭੈਣਾਂ ਦੇਖੋ, ਅਸੀਂ ਗਜਨੀ ਦੀ ਮੰਡੀ ਤੋਂ ਕੁੜੀਆਂ ਛੁਡਾ ਕੇ ਲੈ ਕੇ ਆਉਂਦੇ ਸੀਗੇ ਜੀ, ਤੇ ਹੁਣ ਸਾਡੀਆਂ ਕੁੜੀਆਂ ਦੇਖੋ ਕਿੱਥੇ ਕਿੱਥੇ ਤੱਕ ਆ 50-50 ਹਜ਼ਾਰ ਦੇ ਲਾਲਚ ਦੇ ਵਿੱਚ ਏਜੰਟ ਚੜਾ ਰਹੇ ਨੇ। ਆਹ ਸਰਕਾਰਾਂ ਨੇ ਸਾਨੂੰ ਦਿੱਤਾ ਹੈਗਾ ਇੱਥੇ?
ਉਹ ਸਰਕਾਰਾਂ ਇਹਦੇ ਵਿੱਚ ਬਈ ਉਹ ਕਹਿੰਦੇ ਸਾਡਾ ਕੀ ਦੋਸ਼ ਹੈ? ਲੋਕ ਆਪਣੀਆਂ ਕੁੜੀਆਂ, ਉਹਨਾਂ ਦੀਆਂ ਧੀਆਂ, ਉਹ ਪਿਓ, ਉਹ ਮਾਂ, ਉਹ ਭੇਜਦੇ ਆ, ਜਾਂਦੇ ਆ।
ਤੇ ਬਾਈ ਜੀ, ਉਹ ਰੁਜ਼ਗਾਰ ਦੇਣ ਇੱਥੇ, ਕਿਉਂ ਨਹੀਂ ਰੁਜ਼ਗਾਰ ਦਿੰਦੇਗੇ? ਹੁਣ ਸਾਡੀ ਤੁਸੀਂ ਇੱਥੇ ਕੋਈ ਫਸਲ ਲਾ ਲਓ, ਫਸਲ ਕਿੰਨੀ ਮਹਿੰਗੀ ਬਾਹਰ ਵਿਕਦੀ ਆ। ਸਾਡੇ ਤੋਂ ਕੀ ਰੇਟ ਚੱਕਦੇ ਆ? ਦਿੰਦੇ ਆ ਪੂਰਾ ਮੁੱਲ ਇੱਥੋਂ ਦੀ? ਕਿਸੇ ਫਸਲ ਦਾ ਪੂਰਾ ਮੁੱਲ ਆਉਂਦਾ ਹੈਗਾ? ਇਹੀ ਰੁਜ਼ਗਾਰ ਇੱਥੇ ਬਣਾ ਕੇ ਦੇਣ। ਸਭ ਤੋਂ ਵੱਧ ਹੀ ਆਲ ਇੰਡੀਆ ਦੇ ਵਿੱਚ, ਆਲ ਵਰਲਡ ਦੇ ਵਿੱਚ ਸਾਡੇ ਨਾਲ ਅਮਰੀਕਾ, ਕੈਨੇਡਾ, ਅਫਰੀਕਾ ਸਾਰੇ ਰਹੇ ਆ। ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਜੇ ਪੰਜਾਬ ਦੇ ਵਿੱਚ ਹੈਗੇ ਆ ਤਾਂ ਸਿਰਫ ਇੱਕ ਪੰਜਾਬੀ ਆ, ਜਿਨ੍ਹਾਂ ਕਰਕੇ ਪੰਜਾਬ ਬਚਿਆ ਹੋਇਆ ਹੈਗਾ।
ਇੰਡੀਆ ਜਿੰਨਾ ਕਰਕੇ ਬਚਿਆ ਹੋਇਆ ਉਹ ਕੌਣ ਆ? ਸਿਰਫ ਇੱਕ ਸਿੱਖ ਕੌਮ ਆ ਜੀ। ਜਦੋਂ ਤੋਂ ਮਰਾਉਣੇ ਹੁੰਦੇ ਆ ਬਾਰਡਰਾਂ ਦੇ ਉੱਤੇ ਸਿੱਖ ਆਰਮੀ ਲਾ ਦਿੰਦੇ ਆ ਜੀ। ਜਦੋਂ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਆ ਤਾਂ ਉਦੋਂ ਇਹ ਕਹਿੰਦੇ ਪਿੱਛੇ ਕਰਕੇ ਰੱਖ ਦਿੰਦੇ ਆ ਜੀ। ਹੁਣ ਤੁਸੀਂ ਆਪ ਹਿਸਾਬ ਲਾ ਲਓ ਜੀ, ਸਾਡੇ ਵਾਸਤੇ ਹਰਿਆਣੇ ਦਾ ਬਾਰਡਰ ਬੰਦ ਕੀਤਾ ਪਿਆ, ਕਿੰਨਾ ਟਾਈਮ ਹੋ ਗਿਆ ਧਰਨਾ ਲੱਗੇ ਨੂੰ ਉੱਥੇ ਹੀ। ਸਾਡੀ ਕੋਈ ਗਲਤੀ ਹੈਗੀ ਆ? ਅਸੀਂ ਕਿਸੇ ਨੂੰ ਕਤਲ ਕੀਤਾ, ਕਿਸੇ ਨੂੰ ਮਾੜਾ ਬੋਲਿਆ? ਸਾਡੇ ਬੰਦੀ ਸਿੰਘ ਕਿੰਨੇ ਕਿੰਨੇ ਸਾਲ ਹੋ ਗਏ ਜਿਹੜੇ ਸਜ਼ਾਵਾਂ ਪੂਰੀਆਂ ਕਰਕੇ ਬੈਠੇ ਆ, ਕਿਉਂ ਨਹੀਂ ਛੱਡ ਰਹੇ ਉਹਨਾਂ ਨੂੰ ਜੀ? ਭਾਈ ਅੰਮ੍ਰਿਤਪਾਲ ਸਿੰਘ ਜੀ ਸਾਰਾ ਬਿਜ਼ਨਸ ਛੱਡ ਕੇ ਆਪਣਾ ਇੱਥੇ ਆਏ ਆ, ਉਹਨਾਂ ਨੇ ਨਸ਼ਾ ਖਤਮ ਕੀਤਾ, ਪੰਜਾਬ ਦੀ ਜਵਾਨੀ ਨੂੰ ਫਿਰ ਤੋਂ ਉੱਤੇ ਲਿਆਉਣ ਦਾ ਕੀਤਾ ਗਾ। ਇਹਨਾਂ ਨੇ ਝੂਠੇ NSA ਲਾ ਕੇ ਉਹਨਾਂ ਨੂੰ ਦੇਖੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਾਇਆ ਹੋਇਆ ਹੈਗਾ। ਉਹੀ ਕੇਜਰੀਵਾਲ ਆ ਦੇਖੋ ਜੀ, 500 ਕਰੋੜ ਦਾ ਘਪਲਾ ਉਹਦੇ ਸਿਰ ਦੇ ਉੱਤੇ ਆਇਆ ਗਾ, ਉਹ ਆਇਆ ਕਿ ਨਹੀਂ ਆਇਆ ਪੋਰਲ ਦੇ ਉੱਤੇ ਬਾਹਰ? ਸਾਨੂੰ ਕੀ ਦਿੱਤਾ ਇਹਨਾਂ ਨੇ?
ਪਰ ਤੁਸੀਂ ਇਹ ਪ੍ਰਚਾਰ ਕਰਦੇ ਹੋ, ਜਦ ਤੁਹਾਨੂੰ ਲੱਗਦਾ ਤੁਹਾਡੀ ਮੰਨਣਗੇ? ਕਿਉਂਕਿ ਉੱਧਰ ਬਾਈ ਜੀ ਕਲਾਕਾਰਾਂ ਦੇ ਲਈ ਕਲਾਕਾਰ ਸਾਰੇ ਹੀ ਆਏ ਪਏ ਆ, ਬੀਨੂ ਢਿੱਲੋਂ, ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, ਉਹ ਕਹਿੰਦੇ ਬਾਈ ਸਾਡੀ ਗਾਰੰਟੀ ਹੈ, ਕਰਮਜੀਤ ਅਨਮੋਲ ਨੂੰ ਐਂ ਹੱਥ ਤੇ ਫੜ ਕੇ ਲਿਆਵਾਂਗੇ, ਕੰਮ ਕਰੂਗਾ।
ਇਹ ਤਾਂ ਗੱਲਾਂ bhagwant mann ਵੀ ਕਹਿੰਦਾ ਸੀਗਾ, ਇਹੀ ਗੱਲਾਂ ਬਾਦਲ ਹੋਰੀ ਵੀ ਕਹਿੰਦੇ ਸੀਗੇ, ਅਸੀਂ ਕੰਮ ਕਰਾਂਗੇ। ਸਾਡੇ ਪੰਜਾਬ ਦੇ ਪੱਲੇ ਕੀ ਆ? ਆ ਬਾਈ ਜੀ ਤੁਸੀਂ ਗਲੀਆਂ ਦੇਖ ਲਓ ਪਿੰਡਾਂ ਦੀਆਂ ਕਿਵੇਂ ਹੋਈਆਂ ਪਈਆਂ ਹੈਗੀਆਂ, ਤੇ ਉਹ ਜਿੱਥੇ ਰਹਿੰਦੇ ਆ ਉਹਨਾਂ ਦੇ VIP system ਕੀਤੇ ਹੋਏ ਆ ਜੀ, ਸਵੀਮਿੰਗ ਪੂਲ ਬਣਾਏ ਹੋਏ ਆ। ਪਿੰਡਾਂ ਦੇ ਛੱਪੜ ਦੇਖ ਲਓ ਜੀ, ਛੱਪੜ ਬੰਦ ਹੋ ਗਏ ਨੇ। ਸਾਡੇ ਪਿੰਡ ਕਿੱਥੋਂ ਪਛਾਣੇ ਜਾਂਦੇ ਸੀਗੇ ਜੀ? ਛੱਪੜਾਂ ਤੋਂ ਪਛਾਣੇ ਜਾਂਦੇ ਸੀ, ਪਤਾ ਲੱਗਦਾ ਸੀਗਾ ਵੀ ਹਾਂ ਗੀਰਿਆਂ ਤੋਂ ਪਤਾ ਲੱਗ ਜਾਂਦਾ ਸੀਗਾ ਵੀ ਪਿੰਡ, ਹਾਂ ਵੀ ਪਿੰਡ ਇਹ ਕਹੇ ਜੋਗੇ ਹੈਗੇ ਆ। ਆ ਛੱਪੜ ਸਾਡੇ ਖਤਮ ਕੀਤੇ ਪਏ ਆ ਹੁਣ ਜੀ। ਇੰਨਾ ਇੰਨਾ ਮੱਛਰ ਆ ਗਰਮੀ ਦੇ ਵਿੱਚ, ਦੇਖੋ ਇਹਨਾਂ ਦਾ ਕੀ ਹਾਲ ਹੁੰਦਾ। ਜਾਂ ਸਾਡੀ ਸੋਚ ਬਸ ਇੰਨੀ ਕੁ ਰਹਿ ਗਈ ਆ ਵੀ ਦਾਲਾਂ ਰੋਟੀਆਂ ਜੋਗੀ ਦਾ ਸੋਚ ਰਹਿ ਗਈ ਆ।
ਪਰ ਆਪਾਂ ਬਾਈ ਜੀ ਹੋਰਾਂ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜਗਜੀਤ ਸਿੰਘ।
ਕੀ ਹਾਲ ਹੈ ਜੀ? ਕੀ ਲੱਗਦਾ ਜੀ, ਇਹ ਤਾਂ ਚਲੋ ਚੋਣ ਪ੍ਰਚਾਰ ਕਰ ਰਹੇ, ਪਰ ਤੁਸੀਂ ਕੀ ਤੁਹਾਡਾ ਵੀ ਆਪਣਾ ਇੱਕ ਹੋਊਗਾ ਵੀ ਕਿਹੜੀ ਪਾਰਟੀ ਅੱਗੇ ਜਾ ਰਹੀ ਜੀ?
ਨਹੀਂ, ਸਾਡੇ ਵੱਲੋਂ ਉਹ ਜਿੰਨੀਆਂ ਪਾਰਟੀਆਂ ਅੱਗੇ ਆਈਆਂ ਉਹਨਾਂ ਨੇ ਗੰਦ ਹੀ ਪਾਇਆ, ਠੀਕ ਹੈ ਨਾ। ਹੁਣ ਤੱਕਰ ਪਿੰਡ ਦੇ ਵਿੱਚ ਲੜਾਈ ਝਗੜੇ ਪਵਾਏ ਆ, ਠੀਕ ਹੈ ਨਾ।
ਠੀਕ ਹੈ ਜੀ।
ਹੁਣ ਖਾਲਸੇ ਦੀ ਜੇ ਆਊਗੀ ਤਾਂ ਖਾਲਸੇ ਦੀ ਆਊਗੀ, ਠੀਕ ਹੈ ਨਾ।
ਜੀ।
ਉਹਦੀ ਵੋਟ 'ਤੇ ਉਹ ਲੱਗੂਗੀ ਮੋਹਰ ਸਾਰੇ ਪਿੰਡ ਦੀ।
ਪੂਰੇ ਪਿੰਡ ਦੀ?
ਹਾਂ ਹਾਂ, ਪੂਰੇ ਪਿੰਡ ਦੀ ਮੋਹਰ ਲੱਗੂਗੀ।
ਸਰਬਜੀਤ ਸਿੰਘ ਖਾਲਸਾ ਸਪੋਰਟ ਕਰੂਗਾ?
ਹਾਂ ਹਾਂ ਹਾਂ, ਸਪੋਰਟ ਕਰਦੇ ਆ, ਕਰਦੇ ਆ ਤੇ ਕਰਾਂਗੇ ਸਾਰੇ, ਸਾਰਾ ਪਿੰਡ ਹੀ ਕਰੂਗਾ।
ਸਾਡੇ ਗੁਰਦੁਆਰੇ 'ਚ ਗੱਲ ਹੋਈ
ਹਾਂ।
ਹਾਂਜੀ ਹਾਂਜੀ ਹਾਂਜੀ।
ਜੀ, ਆਪਣੇ ਗੁਰਦੁਆਰੇ 'ਚ ਗੱਲ ਹੋਈ ਸਾਰੀ ਵੀ ਵੋਟਾਂ ਇੱਕੇ ਪਾਸੇ ਜਾਣੀਆਂ ਸਾਰੀਆਂ,
ਸਾਰੇ ਪਿੰਡ ਦੀਆਂ ਹੀ ਇੱਕੋ ਬੂਥ ਲੱਗਣਾ?
ਝੰਡੇ ਇੱਕੋ ਲੱਗੇ ਸਾਰੇ।
ਅੱਛਾ ਜੀ।
ਯਾਨੀ ਖਾਲਸਾ ਰਾਜ ਆਪਾਂ ਲੈ ਕੇ ਆਉਣਾ ਜੀ।
ਸੋ ਹਾਂਜੀ ਹਾਂਜੀ
ਹਾਂਜੀ, ਇੱਕ ਬੂਥ ਹੀ ਲੱਗੂ ਪਿੰਡ 'ਚ, ਇੱਕ ਬੂਥ ਹੀ ਲੱਗਣਾ ਸਰਬਜੀਤ ਦਾ।
ਇੱਕੇ ਬੂਥ ਹੈ ਜੀ। ਤੇ ਪਿੰਡ ਦੀ ਸਮੱਸਿਆ ਕੀ ਹੈ ਜੀ ਤੁਹਾਡੇ ਦੀ ਵੈਸੇ, ਜਿਹੜੀ ਹੁਣ ਤੱਕ ਹੱਲ ਨਹੀਂ ਹੋਈ?
ਪਿੰਡ ਦੀ ਐਵੇਂ ਛੱਪੜ ਦੀ ਨਹੀਂ ਹੱਲ ਕਿਸੇ ਨੇ ਕੀਤੀ, ਪੁੱਛਦਾ ਨਹੀਂ ਕੋਈ ਮੁੜ ਕੇ।
ਵੈਸੇ ਜਦੋਂ ਵੋਟਾਂ ਮੰਗਣ ਆਉਂਦੇ ਸੀ ਉਦੋਂ ਕਹਿ ਦਿੰਦੇ ਸੀ ਜੀ ਵੀ ਕਰ ਦਾਂਗੇ।
ਉਹ ਤਾਂ ਕਹਿੰਦੇ ਕਿ ਹਾਂ ਵੀ ਕਰਾਂਗੇ।
ਕਿੰਨੀ ਦੇਰ ਤੋਂ ਆ ਜੀ ਛੱਪੜ ਦੀ ਸਮੱਸਿਆ?
ਛੱਪੜ ਬਹੁਤ ਚਿਰ ਤੋਂ ਆਏ।
ਹਾਂਜੀ, 40 ਸਾਲ।
40 ਸਾਲ ਹੀ ਹੋ ਗਏ ਜੀ ਇਹ ਕੰਮ।
ਫਿਰ ਜਦੋਂ ਵੋਟਾਂ ਹਰ ਵਾਰ ਮੰਗਣ ਆਉਂਦੇ, ਫਿਰ ਤੁਸੀਂ ਪੁੱਛਦੇ ਨਹੀਂ ਉਹਨਾਂ ਨੂੰ ਜੀ?
ਉਦੋਂ ਕੇਰਾ ਮੁੜ ਕੇ ਆਉਂਦਾ ਕੌਣ ਹੈ ਜੀ? ਕੇਰਾ ਵੋਟਾਂ ਲੈ ਕੇ ਬਸ।
ਅੱਛਾ ਜੀ।
ਹਾਂਜੀ।
ਹਾਂਜੀ,
ਬਾਤ ਨਹੀਂ ਪੁੱਛਦਾ। ਕਿਹੜਾ ਹੱਥ ਬੰਨ ਕੇ ਵੋਟਾਂ ਪਵਾ ਕੇ ਮੁੜ ਜਾਂਦੇ, ਮੁੜ ਕੇ ਆਉਂਦਾ ਨਹੀਂ ਕੋਈ।
ਨਹੀਂ ਇਸ ਵਾਰ ਆਏ ਨਹੀਂ ਇੱਥੇ ਪਿੰਡ ਦੇ ਵਿੱਚ ਹੁਣ ਵੋਟਾਂ ਮੰਗਣ?
ਕੋਈ ਨਹੀਂ ਆਏਗਾ ਇੱਥੇ।
ਹੋਰ ਉਹਨਾਂ ਵਾਲੇ ਆਏ ਨਹੀਂ, ਪਾਰਟੀਆਂ ਵਾਲੇ?
ਜਿਹੜੀਆਂ ਬਾਲਟੀਆਂ ਵਾਲੇ ਆਉਂਦੇ ਆ, ਉਹ ਮਿੱਠੀਆਂ ਗੋਲੀਆਂ ਦੇ ਕੇ ਤੁਰ ਜਾਂਦੇ ਆ।
ਅੱਛਾ ਜੀ।
ਹਾਂ, ਚੂਸੀ ਜਾਓ ਮਿੱਠੀਆਂ ਗੋਲੀਆਂ।
ਇੱਧਰ ਕਰੋ ਜੀ। 1500 ਹੋਰ ਕੁਛ ਨਹੀਂ ਦਿੰਦੇ।
ਹਾਂਜੀ,
ਬੁਢੇਪਾ ਪੈਨਸ਼ਨ 1500 ਦਿੰਦੇ ਆ, ਹੋਰ ਕੁਛ ਨਹੀਂ ਦਿੰਦੇ।
ਬਿਜਲੀ ਦੇ ਬਿੱਲ ਵੀ ਤਾਂ ਮਾਫ ਆ ਜੀ, ਆ ਜਿਹੜੇ ਪੱਖੇ ਚੱਲ।
ਬਿਜਲੀ ਦਾ ਬਿੱਲ ਕਿੱਥੇ ਮਾਫ ਹੈ? ਉਹ ਜਿਹੜਾ ਹੁਣ ਆਹ ਗਰਮੀ 'ਚ ਕਿਸੇ ਨੂੰ ਮਾਫ ਆ ਗਿਆ ਤਾਂ ਕਹਿ ਦਿਓ।
ਅੱਛਾ ਜੀ।
ਹਾਂ, ਜਦੋਂ ਸਾਰੇ ਯੂਨਿਟਾਂ ਵੱਧ ਮੱਚੀ ਜਾਂਦੀਆਂ।
ਜਦੋਂ ਏਸੀ ਚੱਲਣੇ ਆ ਇਹ।
ਹਾਂਜੀ ਹਾਂ, ਉਹ ਏਸੀ ਤਾਂ ਹੁਣ ਚੱਲਣਗੇ, ਏਸੀਆਂ ਤੋਂ ਬਗੈਰ ਤਾਂ ਗੱਲ ਹੀ ਨਹੀਂ। ਇਹ ਇੰਨਾ ਵੀ ਸ਼ਹਿਰ 'ਚ ਥੋੜ੍ਹਾ ਜਿਹਾ ਰਾਹਤ ਹੋਊਗੀ।
ਪਰ 1500 ਵੀ ਤਾਂ ਤੁਹਾਨੂੰ ਮਿਲ ਰਿਹਾ ਜੀ, 1500 ਰੁਪਏ।
1500 ਮਿਲ ਰਿਹਾ ਜੀ, ਉਹ ਵੀ ਹੋਰ ਬੁੜੀਆਂ ਬਾੜੀਆਂ ਜਿਹੜਾ 1000 ਸੀ ਉਹ ਨਹੀਂ ਮਿਲ ਰਿਹਾ।
ਉਹ ਉਹਨਾਂ ਨੇ ਕਹਿਣਾ ਵੀ 1500 ਕਰਕੇ ਹੀ ਪਾ ਦਿਓ ਭਾਈ ਵੋਟ ਸਾਨੂੰ।
1500 ਤਾਂ ਸਾਡੇ ਪਤਾ ਨਹੀਂ ਕਦੋਂ ਦੀ ਬੱਝੀ, ਉਹਨਾਂ ਦੇ ਸਿਰ ਤੇ ਪਾਵਾਂਗੇ। ਆ ਕੇ ਨਾ ਮੁੱਕਰਨਾ, ਆ ਕੇ 2500 ਦੇਵਾਂਗੇ, ਦਿੰਦੇ ਨਹੀਂ।
ਮਤਲਬ ਕਿ ਤੁਸੀਂ ਵੀ ਇੱਕ ਪਾਸੜੇ ਕਰਨਾ ਇਹ ਕੰਮ।
ਸਾਡਾ ਸਾਰਾ ਹੀ ਪਿੰਡ ਜੀ ਟੋਟਲੀ ਇੱਕੋ ਹੈ, ਢਿੱਲਵਾਂ ਗੁਆੜ ਆ, ਇਹ ਢਿੱਲੋਂ ਹੈਗੇ ਸਾਰੇ, ਸਾਰੇ ਇੱਕ ਪਾਸੇ ਜਾਣਗੇ।
ਅੱਛਾ, ਢਿੱਲੋਂ ਨੇ ਫਿਰ ਐਨ ਕਰਤਾ ਕੰਮ ਵੀ।
ਹਾਂਜੀ, ਬਿਲਕੁਲ ਇੱਕੋ ਪਾਸੇ ਜਾਣਗੇ ਸਾਰੇ।
ਬਾਈ ਜੀ, ਇੱਕ ਗੱਲ
ਹਾਂਜੀ
ਢਿੱਲੋਂ ਪਿੰਡ ਜੀ ਸਾਰਾ ਜੀ, ਇੱਕ ਪਾਸੇ ਜਾਊ ਜੀ।
ਜੀ। ਹਾਂਜੀ ਬਾਈ,
ਜਿਵੇਂ ਹੁਣ congress ਵਾਲਿਆਂ ਨੇ, ਆਪਣੇ ਅਕਾਲੀ ਵਾਲਿਆਂ ਨੇ ਆਪਣੇ ਬੋਰਡ ਛਪਾਏ ਵੇ ਆ, ਉਹਦੇ ਉੱਤੇ ਅਕਾਲ ਤਖਤ ਦੀ ਫੋਟੋ ਛਪਾ ਕੇ ਉਹਨਾਂ ਨੇ ਕਿਹਾ ਵੀ ਇਹ ਭੁੱਲਣਯੋਗ ਨਹੀਂ ਹੈਗਾ ਗਾ, ਕਿ ਨਾ ਬਖਸ਼ਣਯੋਗ।
ਨਾ ਭੁੱਲਣਯੋਗ ਨਾ ਬਖਸ਼ਣਯੋਗ।
ਬਰਗਾੜੀ ਕਾਂਡ ਜਿਹੜਾ ਹੋਇਆ ਭੁੱਲਣਯੋਗ ਆ? ਗੁਰਦੇਵ ਸਿੰਘ ਕੌਂਕੇ ਦਾ ਕਤਲ ਹੋਇਆ ਭੁੱਲਣਯੋਗ ਆ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਭੁੱਲਣਯੋਗ ਆ? ਅਮਰੀਕ ਸਿੰਘ ਜੀ ਭੁੱਲਣਯੋਗ ਆ? ਸਾਡੀ ਕਿੰਨੀ ਇਹਨਾਂ ਨੇ ਜਵਾਨੀ ਖਰਾਬ ਕੀਤੀ ਆ 84 ਤੋਂ ਲੈ ਕੇ 92 ਤੱਕ, ਉਹ ਭੁੱਲਣਯੋਗ ਆ? ਇਹਨੂੰ ਕਿਹੜੇ ਪਾਸੇ ਲੈ ਕੇ ਜਾਣਗੇ ਇਹ? ਜਦੋਂ ਇਹਨਾਂ ਨੂੰ ਵੋਟਾਂ ਲਿਆਉਣੀਆਂ ਹੁੰਦੀਆਂ ਉਸ ਟਾਈਮ ਦੇ ਉੱਤੇ ਇਹ ਗੱਲਾਂ ਇਹਨਾਂ ਨੂੰ ਚੇਤੇ ਆਉਂਦੀਆਂ ਹੈਗੀਆਂ। ਚਿੱਟਾ ਨਸ਼ਾ ਕਿੱਥੋਂ ਸਟਾਰਟ ਹੋਇਆ ਸਾਡਾ?
ਇੰਦਰਾ ਗਾਂਧੀ ਜੇ ਬਾਈ ਉਹ ਭੁੱਲਣਯੋਗ ਨਹੀਂ ਆ ਤਾਂ ਉਹਦਾ ਬਦਲਾ ਲੈਣ ਵਾਲੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਫਿਰ ਭੁੱਲਣਯੋਗ ਨੇ?
ਭੁੱਲਣਯੋਗ ਨੇ। ਭਾਈ ਸਤਵੰਤ ਸਿੰਘ ਜੀ ਭੁੱਲਣਯੋਗ ਨੇ?
ਫਿਰ ਉਹਨਾਂ ਦਾ ਵੀ ਨਾਮ ਲਿਖ ਸਕਦੇ ਸੀ।
ਇਹ ਚੰਗੇ ਹੁੰਦੇ ਸਾਰੇ ਜਿੰਨੀਆਂ ਵੀ ਪਾਰਟੀਆਂ ਕੈਂਡੀਡੇਟ ਆਪਣੇ ਬਿਠਾ ਕੇ ਕਹਿੰਦੇ ਹਾਂ ਵੀ ਅਸੀਂ ਭਾਈ ਸਰਬਜੀਤ ਸਿੰਘ ਖਾਲਸਾ ਜੀ ਦਾ ਸਿਰਫ ਇੱਕ ਬੂਥ ਪੂਰੇ ਫਰੀਦਕੋਟ ਦੇ ਵਿੱਚ ਰੱਖਣਾ ਹੈਗਾ, ਤੇ ਫਿਰ ਇਹ ਬੇਈਮਾਨੀਆਂ ਕਰਦੇ ਆ ਕਿ ਨਹੀਂ ਕਰਦੇ ਬੇਈਮਾਨੀਆਂ? ਇਹ ਬੇਈਮਾਨੀਆਂ ਇੱਕ ਵੋਟਾਂ ਲੈਣ ਵਾਸਤੇ ਉਦੋਂ ਆਉਂਦੇ ਆ, ਇਹਨਾਂ ਨੂੰ ਚੇਤੇ ਆਉਂਦਾ ਹੈਗਾ। ਜਿਹੜਾ ਚਿੱਟੇ ਦੇ ਵਿੱਚ ਰੁਲ ਗਈ ਆ ਸਾਡੀ ਜਵਾਨੀ ਆ ਬਾਦਲਾਂ ਦੇ ਕਰਕੇ। ਆ ਬਿਕਰਮਜੀਤ ਸਿੰਘ ਮਜੀਠੀਆ ਜਿਹੜਾ ਅੱਜ ਬਣਿਆ ਬੈਠਾ ਹੈਗਾ, ਉਹ ਕਿੱਥੋਂ ਚਿੱਟਾ ਕਿੱਥੋਂ ਸਟਾਰਟ ਹੋਇਆ ਹੈਗਾ? ਇਹ ਭੁੱਲਣਯੋਗ ਆ?
ਹੁਣ ਜਿਹੜੇ ਅੱਗੇ, ਮੈਂ ਇਹ ਨਹੀਂ ਕਹਿੰਦਾ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਮਾੜੀ ਆ, ਦੇਖੋ ਜਿਹੜੇ ਸਾਡੇ ਅੱਗੇ ਲੀਡਰ ਆ ਸਾਰੇ ਕੁੱਤੇ ਆ ਜੀ, ਸਾਰੇ ਮਾੜੇ ਆ ਜੀ। ਅੱਗੇ ਜਿਹੜੀਆਂ ਸਰਕਾਰਾਂ ਦੇ ਅਫਸਰ ਬੈਠੇ ਆ ਉਹ ਵੀ ਸਾਰੇ ਇਹੋ ਜਿਹੇ ਅਫਸਰ ਆ। ਦੇਖੋ ਜੀ, 100 ਦੇ ਵਿੱਚੋਂ ਹੋਣਗੇ 80% ਜਿਹੜੇ ਥੋੜੇ ਸਹੀ ਹੋਣਗੇ, ਪਰ 20% ਇਹੋ ਜਿਹੇ ਉਹ ਜਗ੍ਹਾ ਤੇ ਬਿਠਾਏ ਹੋਏ ਆ ਜਿਹੜਾ ਸਿਸਟਮ ਬਣਦਾ ਆਉਂਦਾ ਹੈਗਾ। ਹੁਣ ਤੁਸੀਂ ਇਹ ਦੇਖ ਲਓ, ਇੱਕ ਚਿੜੀ ਉੱਡ ਕੇ ਸਾਡੇ ਪੰਜਾਬ 'ਚ ਨਹੀਂ ਆ ਸਕਦੀ, ਉਧਰਲੇ ਪਾਸੋਂ ਚਿੱਟਾ ਕਿਵੇਂ ਆ ਰਿਹਾ ਸਾਡੇ ਪੰਜਾਬ 'ਚ, ਹਥਿਆਰ ਸਾਡੇ ਪੰਜਾਬ 'ਚ ਕਿਵੇਂ ਆ ਰਹੇ ਆ, ਇਹ ਭੁੱਲਣਯੋਗ ਆ? ਆ ਜਿਹੜਾ ਹੁਣ ਗੈਂਗਸਟਰ ਬਣਾਏ ਵੇ ਆ, ਹੁਣ ਬਿਸ਼ਨੋਈ ਨੇ ਜ਼ਿੰਮੇਵਾਰੀ ਲਈ ਆ ਵੀ ਸਿੱਧੂ ਮੂਸੇਵਾਲਾ ਮੈਂ ਮਰਵਾਇਆ ਹੈਗਾ, ਉਹਨੂੰ ਫਾਂਸੀ ਕਿਉਂ ਨਹੀਂ ਲੱਗ ਰਹੀ ਉੱਥੇ ਬੈਠੇ ਨੂੰ ਜੀ? ਸਿੱਧੂ ਮੂਸੇਵਾਲੇ ਦੇ ਭਰਾ ਕਰੇ ਮਾਤਾ ਦੇ ਦੇਖੋ, ਦੂਜਾ ਸਿੱਧੂ ਮੂਸੇਵਾਲੇ ਨੇ ਰੱਬ ਦੀ ਕਿਰਪਾ ਨਾਲ ਉਹਨੇ ਜਨਮ ਲੈ ਲਿਆ ਹੈਗਾ, ਠੀਕ ਹੈ ਨਾ। bhagwant mann ਨੇ ਕਿੰਨਾ ਵਿਰੋਧ ਕੀਤਾ ਹੈਗਾ ਵੀ ਤੁਸੀਂ ਡੀਐਨਏ ਚੈੱਕ ਕਰਾਓ, ਇਹ ਕਰਾਓ, ਉਹ ਕਰਾਓ। ਜਿਹੜੇ ਡੀਐਨਏ ਸਾਡੇ ਹਸਪੀਟਲਾਂ ਦੇ ਵਿੱਚ ਇਹ ਜਵਾਨੀ ਸਾਡੀ ਖਰਾਬ ਕਰ ਰਹੇ ਆ, ਸਾਰਾ ਕੁਝ ਖਰਾਬ ਕਰ ਰਹੇ ਆ, ਉਹਦੇ ਉੱਤੇ ਕਿਉਂ ਨਹੀਂ ਆਵਾਜ਼ ਚੱਕਦਾ ਹੈਗਾ ਇਹ? ਇਹਨੇ ਦੂਜਾ ਵਿਆਹ ਕਰਾਇਆ ਹੈਗਾ, ਇਹਦੇ ਜਵਾਕ ਰੁਲਦੇ ਫਿਰਦੇ, ਉਹਦੇ ਉੱਤੇ ਕਿਉਂ ਨਹੀਂ ਆਵਾਜ਼ ਚੱਕਦਾ ਹੈਗਾ ਇਹ? ਇਹਨੂੰ ਬਸ ਸਵੇਰੇ ਉੱਠ ਕੇ ਬਸ ਇੱਕ ਦਾਰੂ ਪੀਣੀ ਆ, ਹੋਰ ਕੁਝ ਨਹੀਂਗਾ। ਇਹਨੇ ਹੁਣ ਤੱਕ ਦਾਰੂ ਪੀਤੀ ਆ, ਸਾਡੇ ਪੈਸਿਆਂ ਦੀ ਦਾਰੂ ਪੀਤੀ ਆ, ਜਿਹੜੇ ਸਾਨੂੰ ਭੱਤੇ ਮਿਲਦੇ ਆ। ਕੋਈ ਇਹਨੇ ਕੰਮ ਕਰਵਾਇਆ ਇੱਥੇ? ਕੋਈ ਪੰਜਾਬ ਦਾ ਸੁਧਾਰ ਕੀਤਾ ਇਹਨੇ? ਇਹਨੇ ਤਾਂ ਸਾਰਿਆਂ ਨਾਲੋਂ ਜ਼ਿਆਦਾ ਗੰਦ ਪਾਇਆ ਗਿਆ ਇੱਥੇ ਹੀ। ਇਹ ਉਹੀ ਆ ਨਾ ਜਿਹੜੇ 10-10 ਰੁਪਏ ਸਾਡੇ ਚੱਕ ਕੇ ਸਾਥੋਂ ਬਣਿਆ ਵਿਆ, ਅੱਜ ਸਾਡੇ ਜਿਹੜਾ ਬੋਲਦਾ ਹੈਗਾ ਜਵਾਕ ਉਹਨੂੰ ਅੰਦਰ ਕਰਵਾ ਰਿਹਾ ਜੀ। ਆਹ ਹੰਸਰਾਜ ਹੰਸ ਦੇਖ ਲਓ ਜੀ, ਤੁਹਾਡੇ ਜਿਹੜਾ ਆਇਆ ਨਾ ਉਹ ਇੱਥੋਂ ਤੁਹਾਡੇ ਪੈਸਿਆਂ ਤੋਂ ਉੱਡਿਆ ਵਾ ਨਾ ਉਹ ਕਹਿੰਦਾ 1 ਤਰੀਕ ਨੂੰ ਵੋਟਾਂ ਪੈਣੀਆਂ, 4 ਤਰੀਕ ਤੋਂ ਬਾਅਦ ਕਹਿੰਦਾ ਮੈਂ ਦੇਖੂੰਗਾ। ਉਹਦੀ ਇੰਨੀ ਹਿੰਮਤ ਹੈਗੀ ਆ, ਉਹ ਦੇਖ ਲੂਗਾ ਸਾਨੂੰ।
ਛਿੱਤਰਾਂ ਨਾਲ ਬੰਦੇ ਦੇ ਪੁੱਤ ਬਣਾਵਾਂਗੇ ਕਹਿੰਦਾ।
ਹਾਂ, ਉਹ ਮਾਰ ਲੂਗਾ, ਉਹ ਛਿੱਤਰ ਮਾਰ ਲੂਗਾ, ਇੰਨੇ ਜੋਗਾ ਹੈਗਾ ਗਾ ਉਹ। ਕੀ ਗੱਲ ਦਿਲਾਵਰ ਸਿੰਘ ਹੋਰੀ ਹੈ ਨਹੀਂਗੇ? ਦਿਲਾਵਰ ਸਿੰਘ ਹੋਰੀ ਬੈਠੇ ਆ ਵੀਰ ਮੇਰੇ ਆ। ਅਸੀਂ ਕਹਿੰਦੇ ਆ ਸਾਡੇ ਨਾਂ ਤੇ ਇਹਨਾਂ ਨੇ ਬਾਅਦ ਤੋਂ ਅੱਤਵਾਦੀ ਲਾਉਣਾ, ਹੋਰ ਕੁਝ ਨਹੀਂ ਲਾਉਣਾ ਹੈਗਾ। ਪਰ ਸਾਨੂੰ ਪਤਾ ਹੈ ਜਦੋਂ ਸਾਡੇ ਇੱਥੋਂ ਤੱਕ ਆ ਗਏ ਨਾ ਵਾਰੀ, ਅਸੀਂ ਕੀ ਕਰਨਾ ਇਹਨਾਂ ਦੇ ਨਾਲ। ਸਾਡੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਆ, ਦੇਖੋ ਸਾਰੇ ਖਾਲਸਾ ਰਾਜ ਲਿਆਓ ਵੀਰ ਮੇਰੇ, ਜਿਹੜੇ ਜਿਹੜੇ ਵੀ ਜ਼ਿਲ੍ਹੇ ਦੇ ਵਿੱਚ ਸਾਡੇ ਪੰਥ ਦੇ ਪ੍ਰਜਾ ਵੋਟਾਂ ਵਾਲੇ ਉੱਠੇ ਆ, ਉਹਨਾਂ ਨੂੰ ਵੋਟ ਪਾਓ ਵੀਰ ਜੀ।
ਸੋ ਬਿਲਕੁਲ ਅੱਜ ਚੋਣ ਪ੍ਰਚਾਰ ਕਰ ਰਹੇ ਨੇ ਡੋਰ ਟੂ ਡੋਰ। ਹਾਲਾਂਕਿ ਕੋਈ ਬਾਈ ਜੀ ਇੱਕ ਹੋਰ ਮੈਂ ਉਹ ਜਿਹੜੇ ਦੂਜੇ ਉਮੀਦਵਾਰ ਆ ਜਾਂ ਹੋਰ ਜਿਹੜੇ ਉਹਨਾਂ ਲਈ ਚੋਣ ਪ੍ਰਚਾਰ ਕਰਦੇ, ਉਹ ਵੱਡੀਆਂ ਗੱਡੀਆਂ ਤੇ ਆਉਂਦੇ, ਏਸੀ ਲੱਗਿਆ ਹੁੰਦਾ ਏ। ਤੁਸੀਂ ਤਾਂ ਖੈਰ ਚਲੋ ਸਾਡੇ ਨਾਲ ਬੈਠ, ਤੁਸੀਂ ਤਾਂ ਉੱਥੋਂ ਪਿੱਛੇ ਦੋਨੋਂ, ਉਹ ਜੋਗਿੰਦਰ ਸਿੰਘ ਜਿਹੜਾ ਤੁਹਾਡੇ ਲਈ ਰਹਿਮ ਦੀ ਭੀਖ ਮੰਗਦਾ ਰਿਹਾ ਵੀਰ ਹੈ ਵੀ ਭਾਈ ਮੇਰਾ ਵੀਰ ਆ ਬਚਾ ਲਓ।
ਹਾਂਜੀ
ਅੱਜ ਦੋਨੋਂ ਵੀਰ ਤੁਸੀਂ ਯਾਰ ਧੁੱਪ ਦੇ ਵਿੱਚ ਮੋਟਰਸਾਈਕਲ ਤੇ ਆਏ ਹੋ ਕੋਟਕਪੂਰੇ ਤੱਕ।
ਹਾਂਜੀ, ਦੇਖੋ ਵੀਰ ਜੀ ਸਾਹਿਬ, ਮੈਂ ਤਾਂ ਸਿਰਫ ਇੱਕ ਇਹ ਜਿਹੜਾ ਮੇਰੇ ਪੰਜਾਬ ਦੀ ਸੰਗਤ ਆ, ਉਹਨਾਂ ਦੇ ਅਰਦਾਸਾਂ ਤੇ 1 ਰੁਪਏ ਤੋਂ ਲੈ ਕੇ ਲੱਖਾਂ ਰੁਪਏ ਤੱਕ ਮੈਂ ਇੱਥੋਂ ਤੱਕ ਪਹੁੰਚਾਂਗਾ। ਸਾਡੀ ਤਾਂ ਸੋਚ ਇਹ ਆ ਵੀ ਸਾਡਾ ਖਾਲਸਾ ਰਾਜ ਆਵੇ, ਸਾਡੀ ਦੇਖੋ ਕਿਸਾਨੀ ਜਵਾਨੀ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਫਿਰ ਚੁੰਨੀ ਸਿਰ ਦੇ ਉੱਤੇ ਢਕੀ ਜਾਵੇ। ਸਾਡੇ ਪੰਜਾਬ ਦੇ ਇਹਨਾਂ ਨੇ ਹਾਲਾਤ ਕੀ ਕੀਤੇ ਪਏ ਆ। ਔਰ ਤੁਸੀਂ ਗੱਲ ਕਰਦੇ ਹੋ ਕਲਾਕਾਰਾਂ ਦੀ, ਦੇਖੋ ਵੀਰ ਜੀ, ਮਿਹਨਤ ਅਸੀਂ ਵੀ ਬਹੁਤ ਕੀਤੀ ਆ, ਮਿਹਨਤ ਤੋਂ ਅਸੀਂ ਵੀ ਪਿੱਛੇ ਨਹੀਂ ਪਏ ਗਏ, ਸਾਥੋਂ ਸਾਡੇ ਘਰ ਨਹੀਂ ਪਏ ਗਏ। ਤੇ ਇਹਨਾਂ ਕੋਲੇ ਦੇਖ ਲਓ, ਬੈਂਕਾਂ ਦੇ ਵਿੱਚ ਅਰਬਾਂ ਰੁਪਏ ਨੇ, ਵੱਡੀਆਂ ਵੱਡੀਆਂ ਕਾਰਾਂ ਨੇ, ਇਹ ਕਿੱਥੋਂ ਆਈਆਂ ਆਈਆਂ? ਸਾਰੀਆਂ ਸਾਡੇ ਪੰਜਾਬੀਆਂ ਦੀ ਦੇਣ ਆ। ਅੱਜ ਇਹ ਕਹਿੰਦੇ ਅਸੀਂ ਪੰਜਾਬੀਆਂ ਨੂੰ ਦੇਖਾਂਗੇ ਵੋਟਾਂ ਤੋਂ ਬਾਅਦ।
ਇਹੀ ਕਹਿੰਦੇ ਆ ਵੀ ਜਿਵੇਂ ਤੁਸੀਂ ਧੀਆਂ ਭੈਣਾਂ ਦੀ ਗੱਲ ਕਹੀ ਵੀ ਸੁਰੱਖਿਅਤ ਹੈ, ਇਹ ਕਹਿੰਦੇ ਸਾਡੇ ਰਾਜ ਜਦੋਂ ਸਾਨੂੰ ਵੋਟਾਂ ਪਾਓ ਸੁਰੱਖਿਅਤ ਹੋਣਗੀਆਂ। ਕਲਾਕਾਰਾਂ ਨੇ ਵੀ ਇਹ ਗੱਲ ਕਰ ਰਹੇ ਆ ਵੀ ਸਾਰੀਆਂ ਧੀਆਂ ਭੈਣਾਂ ਵੀ ਸੁਰੱਖਿਅਤ ਹੋਣਗੀਆਂ। ਉਹ ਆਪਣੀਆਂ ਫਿਲਮਾਂ ਦੇ ਵਿੱਚ ਤਾਂ ਕੁੜੀਆਂ ਨੂੰ ਸੀਟੀਆਂ ਮਾਰ ਮਾਰ ਛੇੜਦੇ ਆ ਇਹ।
ਸੀਟੀਆਂ ਮਾਰ ਮਾਰ ਕੇ ਛੇੜਦੇ ਆ ਜੀ, ਪੂਰੇ ਕੱਪੜੇ ਵੀ ਨਹੀਂ ਪਵਾਉਂਦੇ ਕੁੜੀਆਂ ਨੂੰ ਜੀ। ਇਹਨਾਂ ਨੇ ਇੰਨਾ ਕੁ ਖਰਾਬ ਕੀਤਾ ਪਿਆ ਹੈਗਾ। ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵੀ ਇੰਨਾ ਕਿ ਸਾਡਾ ਸਿਸਟਮ ਖਰਾਬ ਕੀਤਾ ਪਿਆ ਹੈਗਾ ਇਹਨਾਂ ਨੇ ਸਾਡਾ ਪੰਜਾਬ। ਤਾਂ ਮੈਂ ਇਹ ਕਹਿੰਦਾ ਆ ਵੀ ਦੇਖੋ, ਅਸੀਂ ਵੀ ਕੱਟ ਕੇ ਆਏ ਆ, ਦੇਖੋ ਬਾਹਰਲੇ ਮੁਲਕਾਂ 'ਚ ਵੀ ਕੱਟ ਕੇ ਆਏ ਆ।
ਹੁਣ ਬਹੁਤ ਸਾਰੇ ਲੋਕਾਂ ਨੇ ਵੀਰ ਬਲਵਿੰਦਰ ਇਹ ਵੀ ਕਹਿਣਾ ਵੀ ਆਪ ਤਾਂ ਯਾਰ ਕਤਲ ਕਰਕੇ ਛੁੱਟ ਕੇ ਆਇਆ ਆ ਤੇ ਹੁਣ ਲੋਕਾਂ ਨੂੰ ਤੁਸੀਂ ਮੱਤ ਦੇਣ ਲੱਗ ਗਏ ਹੋ।
ਦੇਖੋ ਵੀਰ ਜੀ, ਬੰਦਾ ਕਿਸੇ ਦਾ ਕੋਈ ਦਿਲ ਨਹੀਂ ਕਰਦਾਗਾ। ਮੇਰੀ ਜੇ ਤੁਸੀਂ ਅਸਲੀਅਤ ਪੁੱਛੋ ਤਾਂ ਮੈਂ ਅਸਲੀਅਤ ਕਿਸੇ ਕੋਲੇ ਆਪਣੀ ਜ਼ਾਹਿਰ ਨਹੀਂ ਕਰਦਾ। ਮੇਰੇ ਉੱਤੇ ਇੱਕ ਕੇਸ ਜ਼ਰੂਰ ਪਿਆ, ਕੁੱਟਿਆ ਜ਼ਰੂਰ ਆ। ਕਿਉਂ ਕੁੱਟਿਆ ਮੈਂ ਜ਼ਾਹਿਰ ਨਹੀਂ ਕਰਦਾ। ਕਿਉਂ ਨਹੀਂ ਜ਼ਾਹਿਰ ਕਰਦਾ? ਕਿਉਂਕਿ ਸਾਰਿਆਂ ਨੇ ਕਹਿਣਾ ਹੁਣ ਆ ਗਿਆ ਆਪ ਸੱਚਾ ਭਗਤ ਬਣਦਾ ਗਾ ਇੱਥੇ। ਹੁਣ ਤੁਸੀਂ ਬਾਈ ਲੱਖੇ ਸਿਧਾਣੇ ਤੇ ਲਾ ਲਓ, ਉਹ ਜੋ ਕੁਛ ਮਰਜ਼ੀ ਸੀਗੇ, ਅੱਜ ਦੀ ਘੜੀ ਉਹ ਪੰਜਾਬ ਨਾਲ ਖੜੇ ਆ ਕਿ ਨਹੀਂ ਖੜੇ? ਉਹਨਾਂ ਨੇ ਸਾਰੀ ਦੂਜੀਆਂ ਕਿ ਨਹੀਂ ਮਾਰਿਆ ਗਿਆ? ਉਹਨੇ ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕੇ ਆਇਆ ਕਿ ਨਹੀਂ ਲੈ ਕੇ ਆਏ? ਤੇ ਸਾਨੂੰ ਪੰਜਾਬੀ ਮਾਂ ਬੋਲੀ ਬੋਲਣੀ ਨਹੀਂ ਆਉਣੀ ਤਾਂ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜੋ ਲਿਖਿਆ ਸਾਨੂੰ ਮਤਲਬ ਦਾ ਕੀ ਪਤਾ ਲੱਗਣਾ ਹੈਗਾ? ਵੀਰ ਜੀ, ਜੇ ਮੇਰੇ ਉੱਤੇ ਕੇਸ ਪਿਆ ਸੀਗਾ, ਉਹ ਕੇਸ ਦੇ ਵਿੱਚ ਵੀ ਤੁਸੀਂ ਇਹ ਦੇਖ ਲਓ ਵੀ ਸਿਰਫ ਹੋ ਮੇਰੀ ਗਲਤੀ 25% ਮੇਰੀ ਗਲਤੀ ਹੈਗੀ ਆ, 75% ਟੋਟਲ ਮੇਰੇ ਉੱਤੇ ਝੂਠਾ ਕੇਸ ਪਿਆ ਸੀਗਾ।
ਉਹ ਤੋਂ ਕਤਲ ਨਹੀਂ ਸੀ ਹੋਇਆ ਉਹ?
ਕਤਲ ਵੀਰ ਜੀ ਮੈਥੋਂ ਨਹੀਂ ਹੋਇਆ ਸੀਗਾ। ਦੇਖੋ, ਰੱਬ ਨੇ ਮੇਰੇ ਉੱਤੇ ਐਡਾ ਕੁ ਵੱਡਾ ਹੱਥ ਰੱਖਿਆ ਵੀ ਮੇਰੀਆਂ ਹੱਡਿਆਂ ਦੀ ਉਮੀਦ ਹੈ ਨਹੀਂ ਸੀਗੀ ਬਾਈ ਜੀ, ਮੈਂ ਇੱਥੇ ਪਹੁੰਚਿਆ ਸਿਰਫ ਤੁਹਾਡੀਆਂ ਦੁਆਵਾਂ ਤੇ ਤੁਹਾਡੀਆਂ ਕੀਤੀਆਂ ਅਰਦਾਸਾਂ ਦੇ ਕਰਕੇ ਵੀਰ ਜੀ ਮੈਂ ਪੰਜਾਬ ਦੇਖਿਆ ਜੀ।
ਇਸੇ ਕਰਕੇ ਅੱਜ ਫਿਰ ਪੰਜਾਬ ਦੇ ਲੋਕਾਂ ਲਈ ਤੁਸੀਂ ਅੱਗੇ ਆ ਗਏ ਹੋ।
ਬਸ ਹਾਂਜੀ, ਪੰਜਾਬ ਦੇ ਲੋਕਾਂ ਲਈ ਇਹੀ ਆਪਾਂ ਤਾਂ ਕਹਿੰਦੇ ਵੀ ਖਾਲਸਾ ਰਾਜ ਲਿਆਓ, ਅਸੀਂ ਮੁੜ ਤੋਂ ਆਪਣਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਲਾ ਜਿਹੜਾ ਸਾਡਾ 175 ਸਾਲ ਪਹਿਲਾਂ ਪੰਜਾਬ ਸਾਥੋਂ ਲੁੱਟਿਆ ਗਿਆ ਹੈਗਾ, ਅਸੀਂ ਵਾਪਸ ਉਹ ਲੈ ਕੇ ਆਈਏ ਜੀ।
ਸੋ ਬਿਲਕੁਲ ਅੱਜ ਬਲਵਿੰਦਰ ਸਿੰਘ ਹੋਰੀ ਫਰੀਦਕੋਟ ਦੇ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਔਰ ਲਾਮਬੰਦ ਕੀਤਾ ਜਾ ਰਿਹਾ ਹੈ। ਹਾਲਾਂਕਿ ਸਾਰਿਆਂ ਨੂੰ ਆਜ਼ਾਦੀ ਹੈ। ਉਧਰ ਕਰਮਜੀਤ ਅਨਮੋਲ ਦੇ ਲਈ ਵੀ ਪ੍ਰਚਾਰ ਜਿਹੜਾ ਵੱਡੇ ਜ਼ੋਰ ਸ਼ੋਰ ਦੇ ਨਾਲ ਹੋ ਰਿਹਾ, ਵੱਡੇ ਪੋਸਟਰ ਲੱਗੇ ਹੋਏ ਨੇ ਤੇ ਉਹ ਵੀ ਕਹਿਣਗੇ ਬਾਈ ਵੀ ਅਸੀਂ ਯਾਰ ਐਡੇ ਐਡੇ ਪੋਸਟਰ ਲਾਏ ਆ, ਬੜੇ ਬੜੇ ਫਲੈਕਸ ਲਾਏ ਹੋਏ ਆ ਹੋਰ ਪਾਰਟੀਆਂ ਦੇ ਵੀ, ਕਰਮਜੀਤ ਅਨਮੋਲ ਦੇ ਵੀ, Akali Dal ਦੇ ਵੀ, ਭਾਜਪਾ ਦੇ ਵੀ, ਵੀ ਯਾਰ ਅਸੀਂ ਵੀ ਖਰਚਾ ਕੀਤਾ ਹੈ, ਸਾਨੂੰ ਵੀ ਕਰ ਲੈਣ ਦਿਓ।
ਵੀਰ ਜੀ, ਉਹ ਸਾਡੀ ਭੱਤੇ ਜਿਹੜੇ ਸਾਨੂੰ ਪੈਸਾ ਮਿਲਣਾ ਸੀ, ਜਿਹੜਾ ਸਾਡੇ ਪੰਜਾਬ ਦੀ ਉਸਾਰੀ ਹੋਣੀ ਸੀ, ਪਿੰਡਾਂ ਦੀ ਉਸਾਰੀ ਹੋਣੀ ਸੀਗੀ, ਉਹੀ ਪੈਸੇ ਦਾ ਇਹ 5 ਸਾਲਾਂ ਬਾਅਦ ਪੋਸਟਰ ਲਵਾ ਕੇ ਲਾ ਦਿੰਦੇ ਆ ਜੀ। ਉਹੀ ਪੈਸੇ ਕਹਿੰਦੇ ਹਾਂ, ਬੜੇ ਵੱਡੇ ਵੱਡੇ ਇਹਨਾਂ ਨੇ ਪੋਸਟਰ ਲਾਏ ਹੋਏ ਆ, ਇੰਨਾ ਇੰਨਾ ਕੁਝ ਲਿਖਿਆ ਹੋਇਆ ਹੈਗਾ।
ਦੇਖੇ ਪੋਸਟਰ?
ਸਾਡੇ ਪੈਸੇ, ਸਾਡੀਆਂ ਜੁੱਤੀਆਂ, ਸਾਡਾ ਹੀ ਸਿਰ ਇਹਨਾਂ ਨੇ ਕੀਤਾ ਪਿਆ ਹੈਗਾ ਜੀ। ਤੇ ਸਾਡੇ ਦੇਖ ਲਓ ਜੀ, ਸਾਡਾ ਨਿਮਾਣਾ ਇੱਕ ਸਿੰਘ, ਦੇਖੋ ਸਾਨੂੰ ਤਾਂ ਪਤਾ ਹੀ ਕੁਛ ਨਹੀਂ ਸੀਗਾ। ਤਾਂ ਮੈਨੂੰ 17 18 ਤਰੀਕ ਨੂੰ ਮੇਰੇ ਬੇਲੀਆਂ ਨੇ ਪਿੰਡ ਵੱਲੋਂ ਆਵਾਜ਼ ਆਈ ਹੈ, ਕਹਿੰਦੇ ਭਾਈ ਬੇਅੰਤ ਸਿੰਘ ਸ਼ਹੀਦ ਸਰਦਾਰ ਬੇਅੰਤ ਸਿੰਘ ਦਾ ਪੁੱਤਰ ਵੋਟਾਂ 'ਚ ਖੜਾ ਹੋਇਆ। ਮੈਂ ਬਾਈ ਜੀ ਪਟਿਆਲੇ ਸਾਰਾ ਕੰਮ ਛੱਡ ਕੇ ਮੈਂ ਇੱਥੇ ਆਇਆ, ਮੈਂ ਆਪਾਂ ਪ੍ਰਚਾਰ ਕਰਨਾ ਹੈਗਾ ਜੀ। ਮੈਂ ਪਹਿਲੀ ਵਾਰ ਜ਼ਿੰਦਗੀ, 38 ਸਾਲ ਮੇਰੀ ਉਮਰ ਹੋ ਗਈ ਹੈ, ਮੈਂ ਪ੍ਰਚਾਰ ਕੀਤਾ ਭਾਜੀ। ਮੈਂ ਅੱਜ ਤੱਕ ਵੋਟ ਨਹੀਂ ਪਾਈ ਕਿਸੇ ਪਾਰਟੀ ਨੂੰ।
ਹੁਣ ਪਾਉਣੀ ਹੈ? ਬਣੀ ਹੋਈ ਹੈ?
ਮੇਰੀ ਵੋਟ ਬਣੀ, ਮੇਰੀ ਵੋਟ ਪਟਿਆਲੇ ਦੀ ਬਣੀ ਹੈ, ਪਰ ਪਟਿਆਲੇ ਵੀ ਮੈਂ ਆਪਣੀ ਵੋਟ ਸਿਰਫ ਜਿਹੜਾ ਸਾਡਾ ਸਿੱਖ ਕੌਮ ਵੱਲੋਂ ਖੜਾ ਹੋਊਗਾ ਉਹਨਾਂ ਨੂੰ ਪਾਉਣੀ ਹੈ ਜੀ।
ਠੀਕ ਹੈ ਜੀ, ਚਲੋ ਧੰਨਵਾਦ ਜੀ, ਬਹੁਤ ਸ਼ੁਕਰੀਆ। ਖਾਲਸਾ ਵਾਹਿਗੁਰੂ ਜੀ ਫਤਿਹ। ਸੋ ਬਲਵਿੰਦਰ ਸਿੰਘ ਸਾਊਦੀ ਜਿਹੜੇ ਇਸ ਵਕਤ ਪ੍ਰਚਾਰ ਕਰਨ ਦੇ ਲਈ ਆਏ ਨੇ, ਤਾਂ ਉਹ ਫਰੀਦਕੋਟ ਦੇ ਪਿੰਡਾਂ ਦੇ ਵਿੱਚ ਕਰ ਰਹੇ ਨੇ। ਹਾਲਾਂਕਿ ਫਰੀਦਕੋਟ ਦੀ ਜੇ ਹਵਾ ਦੀ ਗੱਲ ਕਰੀਏ ਤਾਂ ਜੋ ਸਰਵੇ ਇਮਾਨਦਾਰੀ ਦੇ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹ ਭਾਈ ਸਰਬਜੀਤ ਸਿੰਘ ਦੇ ਹੱਕ ਦੇ ਵਿੱਚ ਹੀ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਭੁਗਤ ਰਹੇ ਨੇ। ਤਾਂ ਕੁਝ ਥਾਵਾਂ ਅਜਿਹੀਆਂ ਵੀ ਹੈਗੀਆਂ ਨੇ ਵੀ ਜਿੱਥੇ ਕਹਿ ਰਹੇ ਨੇ ਵੀ ਕਰਮਜੀਤ ਅਨਮੋਲ ਜਾਂ ਕੋਈ ਦੂਜੇ ਕੈਂਡੀਡੇਟਾਂ ਦਾ ਵੀ ਜਿਹੜਾ ਨਾਂ ਲਿਆ ਜਾਂਦਾ। ਪਰ ਜੇਕਰ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਜਿਹੜੇ 9 ਦੇ 9 ਹਲਕੇ ਆ, 9 ਹਲਕਿਆਂ ਦੇ ਜਿਹੜੇ ਪੇਂਡੂ ਖੇਤਰ ਨੇ, ਤਾਂ ਉਹਨਾਂ ਦੇ ਵਿੱਚੋਂ ਇੱਕੋ ਆਵਾਜ਼ ਆ ਰਹੀ ਹੈ ਤੇ ਉਹ ਆ ਰਹੀ ਹੈ ਜੀ ਭਾਈ ਸਰਬਜੀਤ ਸਿੰਘ ਖਾਲਸਾ ਦੇ। ਮਨਵਿੰਦਰ ਸਿੰਘ ਟਵਾਣਾ ਦੇ ਨਾਲ jagdeep singh thali, Punjabi Lok Channel.